ਮਾੜੇ ਲੱਗੀ ਹੈ ਭਾਈ।
ਨਾ ਨਾ, ਬਸ ਠੀਕ ਹੈ। ਉਹ ਦੇਖਿਓ, ਦੇਖ ਮੰਜਾ ਵੀ ਟੁੱਟ ਰਿਹਾ।
ਇਹ ਵਾ ਪੱਗੋਂ ਨਿਕਲੀ ਗਿਆ ਹੋਰ।
ਨਹੀਂ ਨਹੀਂ, ਕੁਛ ਨਹੀਂ, ਬੈਠ ਜਾਓ।
ਲੈ ਕਰ ਦੇਗਾ ਠੀਕ। ਹੱਥੋਂ ਡਾਰੀ ਦੀ, ਹੱਥੋਂ।
ਨਿਕਲ ਗਿਆ, ਨਿਕਲ ਗਿਆ।
ਨਹੀਂ।
ਮੁਰਗਾ ਨਹੀਂ ਖਾਂਦੇ।
ਬੱਕਰਾ?
ਬੱਕਰਾ ਕਦੀ
ਕਦੇ ਹੋਇਆ ਦੋ ਤਸਲੇ ਜ਼ਿਆਦਾ ਵਿਕ ਗਈ ਤੇ ਖਾ ਲੈਣਾ।
ਨਹੀਂ ਤਾਂ ਨਾ।
ਜੇ ਨਾ ਤਾਂ ਨਾ ਸਹੀ।
ਨਹੀਂ, ਨਾ ਸਹੀ।
ਉਹ ਜਿਹੜੀ ਹੈ ਜੀ ਤਸਲੇ ਬਾਲਟੀਆਂ ਵਾਲਾ ਵੀ ਕੰਮ ਸਾਡਾ ਤਾਂ ਠੱਪ ਹੋ ਗਿਆ ਭਈਆਂ ਨਾਲ, ਜਿੱਦਣ ਦੇ ਵੜੇ ਆ ਪੰਜਾਬ ਦੇ ਅੰਦਰ ਆ ਕੇ।
ਭਈਏ ਬਣਾਉਣ ਲੱਗੇ।
ਉਹ ਭਈਏ ਲੈ ਲੈ ਕੇ ਉਰੇ ਤੇ ਉਰੇ ਵੇਚੀ ਜਾਂਦੇ ਨੇ।
ਉਰੇ ਤੇ ਲੈ ਕੇ।
ਉਰੇ ਤੇ ਲੈ ਕੇ।
ਅੱਛਾ, ਇੱਕ ਚੀਜ਼ ਹੋਰ ਵੀ ਰੌਲਾ ਪਵਾ ਵੀ ਜਿਹੜੇ ਭਈਏ ਇਹਨਾਂ ਨੂੰ ਪੰਜਾਬ ਮਾ ਤਾਂ ਜੱਟੇ ਲੈ ਕੇ ਆਏ ਆ।
ਜੱਟ ਕਿੱਥੇ, ਹੁਣ ਤਾਂ ਵੋਟ ਲੈ ਕੇ ਆਉਂਦੀ ਹੈ।
ਲੈ ਵੀ ਪੰਜਾਬ ਕੇ ਵਿੱਚ ਕੋਠੀਆਂ ਕਾ, ਕਾਰਾਂ ਕਾ, ਥਾਰਾਂ ਕਾ, ਡਿਫੈਂਡਰਾਂ ਕਾ ਬੜਾ ਰੌਲਾ ਹੈ ਤੇ ਜ਼ਮੀਨਾਂ ਵਿਕ ਰਹੀਆਂ 10-10 ਕਰੋੜ ਨੂੰ ਕਿੱਲਾ, ਫੇਰ ਵੀ म्हारी ਤਸੱਲੀ ਨਹੀਂ ਹੋ ਰਹੀ। ਮੋਹਾਲੀ ਜ਼ਿਲ੍ਹਾ ਪੂਰਾ ਖਤਮ ਹੋ ਚੁੱਕਿਆ। ਇੱਧਰ ਰਾਜਪੁਰੇ, ਪਟਿਆਲੇ ਤੱਕ ਸੜਕ ਕੇ ਲਵੇ ਲਵੇ ਬਾਜ਼ਾਰ ਹੀ ਬਾਜ਼ਾਰ ਖੁੱਲ ਗਏ ਆ, ਕਿਤੇ ਗੇੜੀ ਰੂਟ ਹੈ, ਕਿਤੇ ਕੁਛ ਹੈ, ਕਿਤੇ ਕੁਛ ਹੈ। ਮੈਂ ਨਾ ਵੀ ਕੁੱਥਾ ਖੇੜੀ ਪਿੰਡ ਕੇ ਵਿੱਚ ਹੈ, ਰਾਜਪੁਰੇ ਕੇ ਲਵੇ। ਉਰੇ ਇੱਕ ਨੇ ਸੱਜਣ ਹੈਗੇ ਆ ਜਿਨ੍ਹਾਂ ਨੂੰ ਆਪਾਂ ਗੱਡੀਆਂ ਵਾਲੇ ਕਹਾਂ, ਬਾਗੜੀਏ ਵੀ ਕਹਦੇ ਆ ਹਮੇਂ। ਆਪਣਾ ਨਾਂ ਕਿਆ ਲਣੇਦਾਰ?
ਬਾਰੀਆ ਜੀ।
ਬਾਰੀਆ, ਖੁੱਲ੍ਹ ਕੇ ਬੋਲਣਾ ਪਹਿਲਾਂ।
ਬਾਰੀਆ ਹੈ ਜੀ।
ਇੱਧਰ ਸੁਣੋ ਮੇਰੀ ਬਾਤ, ਪਹਿਲਾਂ ਯੂਰੀਆ ਘਟਾਣ ਗਏ ਤੇ ਉੱਤਰਾ ਬੋਲਣਾ ਆਪਾਂ ਨੇ। ਹੋਰ ਨਵੀਂ ਤਾਜ਼ੀ? ਸੋ ਨਹੀਂ, ਉਰੇ ਰਹਿ ਰਹੇ ਆ ਕੁੱਥਾ ਖੇੜੀ ਗਾਉਂ ਮਾ ਤੇ ਬਹੁਤ ਵਧੀਆ ਆਨੰਦਮਈ ਜ਼ਿੰਦਗੀ ਬਤੀਤ ਕਰ ਰਹੇ ਆ। ਇੱਧਰ ਇਹਨਾਂ ਕੇ ਜਿਹੜਾ ਘਰ ਕੇ ਬੈਠੇ ਆ, ਚਾਹ ਬਣ ਰਹੀ ਹੈ ਘੱਟ ਮਿੱਠੇ ਵਾਲੀ। ਇਹਨਾਂ ਗੱਲ ਦੇ ਕੋਈ ਚੰਗਿਆੜਾ ਸੁਣਿਆ ਅੱਜ ਵੀ ਜ਼ਿੰਦਗੀ ਕਿਸ ਤਰ੍ਹਾਂ ਲੰਘ। ਲਣੇਦਾਰ, ਤੂੰ ਸੁਣਾ ਆਪਣੀ ਜ਼ਿੰਦਗੀ ਦੀ ਕਹਾਣੀ।
ਸਾਡੀ ਤਾਂ ਜੀ ਕੋਈ ਸੁਣਾਈ ਨਹੀਂ ਹੈਗੀ। 550 ਸਾਲ ਹੋ ਗਏ ਸਾਨੂੰ ਚਿਤੌੜਗੜ੍ਹ ਛੱਡੀ। ਅਸੀਂ ਆਪਦੇ ਦੀਨ ਦੇ ਖਾਤਰ ਫਿਰ ਰਹੇ ਹਾਂ ਬਾਹਰ। ਸਾਡੀ ਕਿਸੇ ਨੇ ਕੋਈ ਪੁਕਾਰ ਨਹੀਂ ਸੁਣੀ। ਕੋਈ ਮਹਾਰਾਣਾ ਪ੍ਰਤਾਪ ਸਿੰਘ ਦੇ ਅਸੀਂ, ਉਹਦਾ ਬੰਸ ਚੱਲਦਾ ਆ ਰਿਹਾ ਹੈ।
ਅੱਛਾ।
ਪਰ ਅਸੀਂ ਸਾਰੇ ਘੁੰਮ ਲਏ ਆ, ਕੋਈ ਸਾਡਾ ਕੋਈ ਪੈਦਾਵਾਰੀ ਕੋਈ ਨਹੀਂ ਰਹੀ। ਅਸੀਂ ਭੁੱਖੇ ਮਰਦੇ ਬੈਠੇ ਹਾਂ।
ਨਾਲੇ ਮੈਂ ਸੁਣਿਆ ਵੀ ਕਹਾਂ ਵੀ ਜਿਹੜੇ ਬਾਗੜੀਏ ਨੇ ਵਧੀਆ ਰੋਟੀ ਖਾ ਰਹੇ, ਆਨੰਦ ਮਨਾ ਰਹੇ।
ਨਹੀਂ ਜੀ, ਇਹ ਤਾਂ ਹੁਣ ਮਖੌਲਾਂ ਹੀ ਕਰਦੇ ਭੁੱਖਿਆਂ ਦੀਆਂ। ਜਦੇ ਭੁੱਖਾ ਮਰਦਾ ਉਦੋਂ ਤਾਂ ਫਿਰ ਚੌਬੇ ਦਾ ਮਾਰਦਾ ਹੀ ਹੈ।
ਅੱਛਾ, ਥਮੇ ਜਿਹੜਾ ਹੈਗਾ ਬਾਲ ਰੱਖਾ, ਇਹ ਵੀ ਕੀ ਬਾਈ, ਕੀ ਬਾਤ ਹੈ?
ਇਹ ਜੀ ਜਿਹੜਾ ਮਹਾਰਾਣਾ ਪ੍ਰਤਾਪ ਸਿੰਘ ਹੋਇਆ ਹੈ, ਆਪਣੇ ਹਰੇਕ ਹਕੀਕਤ ਦੇ ਵਿੱਚ ਆਉਂਦਾ ਹੈ, ਹਰੇਕ ਕਿਤਾਬ ਦੇ ਵਿੱਚ, ਪੜ੍ਹਾਈ ਲਿਖਾਈ ਦੇ ਵਿੱਚ ਉਹਦਾ ਅੰਸ਼ ਹੈ। ਉਹ ਰਾਜਾ ਤਾਂ ਮਹਾਰਾਣਾ ਪ੍ਰਤਾਪ ਸਿੰਘ ਹੋਇਆ ਹੈ, ਤਾਂ ਅਸੀਂ ਕੇਸ ਬਾਲ ਰੱਖਦੇ ਹਾਂ ਬਈ ਉਹਦਾ, ਹਾਂ, ਉਹਦਾ ਬੰਸ ਹੈ।
ਸਾਰੇ? ਅੱਗੇ ਵੀ ਥਾਰੇ ਨਿਆਣੇ ਵੀ ਰੱਖਾਂ?
ਹਾਂ ਜੀ, ਨਿਆਣੇ ਵੀ ਰੱਖੇ।
ਜਿਵੇਂ ਜਿਵੇਂ ਸਦੀ ਪਲਟ ਰਹੀ।
ਹੁਣ ਜਿਤਨਾ ਕੋਈ ਸਦੀ ਦਾ ਪਲਟਾ ਖਾ ਰਿਹਾ ਹੈ, ਇਸ ਤਰ੍ਹਾਂ ਦੇ ਨਿਆਣੇ ਵੀ ਹੋ ਗਏ।
ਨਿਆਣੇ ਬਦਲ ਗਏ।
ਬਦਲ ਗਏ।
ਪੁਰਾਣੇ ਬੰਦੇ ਉਹੀ ਹੈ।
ਪੁਰਾਣੇ ਤਾਂ ਉਸ ਤਰ੍ਹਾਂ ਦੇ ਹੀ ਹੈ ਜੀ।
ਉਰੇ ਤੁਹਾਨੂੰ ਕਿੰਨੇ ਸਾਲ ਹੋਏ ਕੁੱਥਾ ਖੇੜੀ ਮਾ?
ਉਰੇ ਹੋ ਗਏ ਹੋਣੇ ਜੀ, ਘੱਟ ਤੇ ਘੱਟ ਵੀ ਸਾਨੂੰ ਤਾਂ ਆਉਂਦੇ ਜਾਂਦਿਆਂ ਨੂੰ ਤਾਂ 50 ਹੀ ਸਾਲ ਹੋ ਗਏ ਹੋਣੇ, ਤਾਂ ਪੱਕੇ ਤਾਂ 30 ਕੁ ਸਾਲ ਤਾਂ ਹੁਣ ਵੀ ਕੋਈ ਗਏ।
ਲੈ ਵੀ ਇਹ ਚਾਹ ਵੀ ਬਣ ਰਹੀ ਹੈ ਉਧਰ ਨੂੰ। ਬਾਈ ਦਿਖਾਈ ਮਾੜਾ ਜਿਹਾ, ਕੈਮਰਾ ਘੁਮਾ ਦੇ ਬਸ ਇੱਧਰ ਹੀ ਨੂੰ, ਵਿੱਚ ਨੂੰ ਦਿਖਾ ਦੇ ਘੁਮਾ ਕੇ।
ਇਹਨਾਂ ਕੇ ਲਾਣੇਦਾਰਨੀ ਚਾਹ ਬਣਾ ਰਹੀ ਹੈ। ਇੱਧਰ ਨੂੰ ਦੇਖੋ ਜੀ ਮਾੜਾ ਜਿਹਾ ਵੀ ਚਾਹ ਬਣ ਰਹੀ ਹੈ ਪੂਰੀ ਐਨ। ਆ ਜੇ ਥਮੇ ਵੀ ਚਾਹ ਲੈ ਕੇ ਫਿਰ ਉਰੇ।
ਚਾਹ ਬਣ।
ਅੱਛਾ, ਥਾਰਾ ਉਹ ਤਾਂ ਦੱਸੋ ਫਿਰ ਮਾੜਾ ਜਿਹਾ, ਵਿਆਹ ਕਦ ਹੋਇਆ ਤਾ?
ਵਿਆਹ ਤਾਂ ਹੋ ਗਏ ਜੀ ਸਾਨੂੰ 23-24 ਸਾਲ।
ਉਹ ਬੇਬੇ ਬੈਠੀ ਹੈ?
ਉਹ ਮੇਰੀ ਮਾਮੇ ਦੀ ਲੜਕੀ ਹੈ।
ਮਾਮੇ ਦੀ?
ਹਾਂ। ਉਹਦੇ ਵੀ ਕੁਛ ਨਹੀਂ ਹੈਗਾ ਵਿਚਾਰੀ ਦੇ, ਉਹ ਵੀ ਇਕੱਲੀ ਇਕਲਾਤੀ ਹੈ।
ਅੱਛਾ।
ਉਹਦਾ ਨਾਂ ਭੋਲੀ ਹੈ।
ਵਿਆਹ ਥਾਰਾ ਕਿਸ ਤਰ੍ਹਾਂ ਹੋਇਆ ਤਾ ਫਿਰ?
ਵਿਆਹ ਹੋਇਆ ਤਾਂ ਜੀ ਅਸੀਂ ਡੇਰਾਬੱਸੀ ਤੇ, ਇਹ ਉੱਥੇ ਰਹਿੰਦੇ ਤੇ ਜ਼ੀਰਕਪੁਰ। ਮੈਂ ਆਉਂਦੇ ਜਾਂਦੇ ਤਸਲੇ ਬਾਲਟੀਆਂ ਵੇਚਣ ਗਏ, ਉੱਥੇ ਮੁਲਾਕਾਤ ਹੋ ਗਈ। ਮੈਂ ਰਾਜਪੁਰੇ ਆ ਕੇ ਵਿਆਹ ਕਰਵਾ ਲਿਆ।
ਨਾ, ਇਹ ਵੀ ਤਾਂ ਫਿਰ ਤਸਲੇ ਬਾਲਟੀ ਵੇਚਦੇ ਹੋਣੇ?
ਹਾਂ ਜੀ ਹਾਂ, ਇਹ ਵੀ ਤਸਲੇ ਬਾਲਟੀਆਂ ਵੇਚਦੇ।
ਨਿਆਣੇ ਕਿੰਨੇ ਆ ਥਾਰੇ?
ਇੱਕੇ ਕੁੜੀ ਹੈ।
ਅੱਛਾ, ਕੁੜੀ ਵਿਆਹ ਤੀ?
ਹਾਂ ਜੀ, ਵਿਆਹੀ ਤੀ ਜੀ, ਉਹ ਵੀ ਘਰਾਂ ਹੀ ਬੈਠੀ ਹੈ।
ਆ ਜਾ ਗੁੱਡੀ, ਤੂੰ ਵੀ ਸੁਣਾ ਦੇ ਕੁਛ। ਇਹ ਅੰਦਰ ਬੈਠੀ ਆ। ਲੈ ਆ ਜਾਓ ਜੀ। ਚਾਹ ਲਿਆਓ।
ਉਬਾਲਾ ਆਣ ਦੇ ਚਾਹ।
ਆਇਆ ਨਹੀਂ ਉਬਾਲਾ ਜੇ।
ਉਬਾਲਾ ਆ ਲੈਣ ਦੇ।
ਬੋਲ।
ਕੋਈ ਨਹੀਂ, ਚੱਲਣ ਦੇ, ਵਿੱਚੇ ਕੱਟ ਲੈਂਗੇ ਆਪਾਂ। ਥਮੇ ਫਿਰ ਯੂ ਤਸਲੇ ਉਹ ਆਪਣੇ ਚਿਮਟੇ ਬਾਲਟੀਆਂ ਵੇਚਾਂਗੇ ਨਹੀਂ?
ਉਹ ਜਿਹੜੀ ਹੈ ਜੀ ਤਸਲੇ ਬਾਲਟੀਆਂ ਵਾਲਾ ਵੀ ਕੰਮ ਸਾਡਾ ਤਾਂ ਠੱਪ ਹੋ ਗਿਆ, ਭਈਆਂ ਨਾਲ ਜਿੱਦਣ ਦੇ ਵੜੇ ਆ ਪੰਜਾਬ ਦੇ ਅੰਦਰ ਆ ਕੇ।
ਭਈਏ ਬਣਾਉਣ ਲੱਗ ਗਏ।
ਉਹ ਭਈਏ ਲੈ ਲੈ ਕੇ ਉਰੇ ਤੇ ਉਰੇ ਵੇਚੀ ਜਾਂਦੇ ਨੇ।
ਉਰੇ ਤੇ ਲੈ ਕੇ?
ਉਰੇ ਤੇ ਲੈ ਕੇ, ਬਾਲਾਂ ਵੱਟੇ ਲੈ ਲਿਓ, ਕਾਸੇ ਵੱਟੇ ਲੈ ਲਿਓ। ਉਹ ਜਿਹੜਾ ਸਾਡਾ ਮਾੜਾ ਮੋਟਾ ਚਾਹ ਪਾਣੀ ਦਾ ਰੁਜ਼ਗਾਰ, ਉਹ ਵੀ ਬੰਦ ਹੈ।
ਭਈਆਂ ਕਰਕੇ ਠੱਪ ਹੋ ਗਿਆ।
ਉਹਨਾਂ ਕਰਕੇ ਠੱਪ ਹੈ ਸਾਡਾ ਜੀ।
ਅੱਛਾ, ਇੱਕ ਚੀਜ਼ ਹੋਰ ਵੀ ਰੌਲਾ ਪਵਾ ਵੀ ਜਿਹੜੇ ਭਈਏ ਇਹਨਾਂ ਨੂੰ ਪੰਜਾਬ ਮਾ ਤਾਂ ਜੱਟ ਏ ਲੈ ਕੇ ਆਏ ਆ।
ਜੱਟ ਕਿੱਥੇ, ਹੁਣ ਤਾਂ ਵੋਟ ਲੈ ਕੇ ਆਉਂਦੀ ਹੈ। ਵੋਟ ਲੈ ਕੇ ਆਈ ਹੈ। ਨਹੀਂ ਅਸੀਂ ਤਾਂ ਉਹ ਖਾਨਦਾਨੀ ਦੇ, ਇਹਨਾਂ ਦੀ ਖਾਨਦਾਨੀ ਹੈ ਕਿੱਥੇ?
ਵੋਟਾਂ ਬਣ ਰਹੀਆਂ।
ਅਸੀਂ ਤਾਂ ਚਿਤੌੜਗੜ੍ਹ ਦੇ ਖਾਨਦਾਨ ਦੇ ਆ। ਮਹਾਰਾਣਾ ਪ੍ਰਤਾਪ ਸਿੰਘ ਜੰਗ ਲੜਿਆ, ਸਾਰਿਆਂ ਦੇ ਜਿੰਨੇ ਵੀ ਹਥਿਆਰ ਤੇ, ਜਿੰਨੇ ਗਰੂਆਂ ਪਾ, ਸਾਰਿਆਂ ਨੂੰ ਅਸੀਂ ਦਿੰਦੇ ਤੇ ਸਾਡੇ ਬੰਦੇ ਬਣਾ ਕੇ।
ਜੰਗ ਲੜੇ ਉਹ।
ਹਾਂ, ਹਥਿਆਰ ਬਣਾਵੇ ਸਮੇਂ।
ਜੈਮਲ ਫਤਿਹ ਹੋ ਲਿਆ। ਐਡੇ ਐਡੇ ਰਾਜੇ ਹੋਏ ਐ, ਜੰਗ ਲੜੇ, ਪਰ ਸਾਡੀ ਫੇਰ ਵੀ ਜਿਹੜੇ ਸੱਚੇ ਤੇ ਉਹ ਪਿੱਛੇ ਐ, ਢੇਹਾਂ ਵਰਗੇ ਵੀ ਫਿਰ ਗਏ। ਹਰੇਕ ਜਾਤ ਉੱਪਰ ਹੈ। ਬਾਜੀਗਰ ਸਾਡੇ ਵਾਂਗੂ ਘੁੰਮਦੇ ਤੇ ਉਹਨਾਂ ਨੇ ਕੋਠੀਆਂ ਮਹਿਲ ਪਾ ਲਏ, ਸਾਡੀ ਉਹੀ ਝੁੰਪੜੀਆਂ।
ਬੱਸਾਂ ਦੀ ਸਹੂਲੀਅਤ ਕੋਨੀ, ਪੜ੍ਹਿਆ ਲਿਖਿਆ ਦੀ।
ਅੱਛਾ, ਜਿਹੜੇ ਨੇ ਵੋਟਾਂ ਬਣਾਣੇ ਕਰਕੇ ਵੀ ਭਈਏ ਕੀ ਵੋਟਾਂ ਬਣਾ ਕੇ ਬੰਦੇ ਆਪਣੇ
ਬਸ ਆਪਣੇ ਬਣਾ ਲਏ।
ਮਾਰੀ ਦਾ ਜੀ।
ਇਹ ਦੇਖੋ, ਆਪਣੇ ਪੰਜਾਬ ਚੋਂ ਕਿੰਨੀਆਂ ਲੜਕੀਆਂ ਲੈ ਗਏ ਕੱਢ ਕੱਢ ਕੇ ਉਰੇ ਤੇ। ਕਿੰਨੇ ਵਾਕੇ ਹੋਏ ਐ, ਬੱਚਿਆਂ ਨੂੰ ਵੱਢ ਕੇ ਚਲੇ ਜਾਂਦੇ ਐ, ਜਿਹਦੇ ਦੇ ਕੱਲੇ ਕੱਲੇ ਬੱਚੇ ਤੇ ਉਹਨਾਂ ਨੂੰ ਵੀ ਮਾਰ ਦਿੱਤੇ ਨੇ। ਕੋਈ ਇਹ ਚੰਗਾ ਕੰਮ ਹੈ ਜੀ? ਕੋਈ ਸਾਡੇ ਬੰਦਿਆਂ ਦਾ ਦੱਸੋ ਕੋਈ ਐਸਾ ਕੰਮ। ਕੋਈ ਚੋਰੀ ਦੇ ਬਾਰੇ ਬਾਗੜੀਆਂ ਦਾ। ਕੋਈ ਚੋਰ ਹੈ ਕਿ ਇੰਨੇ ਸਾਲ ਹੋ ਗਏ, ਕਿਸੇ ਦੇ ਕੁਹਾ ਦੇ ਵੀ ਕਿਤੇ ਕੱਖਾਂ ਦੀ ਵੀ ਮੁੱਠੀ ਅਸੀਂ ਪਿੰਡ 'ਚ ਚੋਰੀ ਦੀ ਵੱਢੀ ਹੋਵੇ।
ਮੰਗ ਕੇ ਲੈ ਲੈਂਦੇ।
ਮੰਗ ਕੇ ਲੈ ਲਿਆ।
ਨੁਕਸਾਨ ਨਹੀਂ ਕਰਿਆ ਕਿਸੇ ਦਾ?
ਨੁਕਸਾਨ ਨਹੀਂ ਹੁੰਦਾ ਜੀ। ਭਾਵੇਂ ਉਰੇ 50-50 ਪਿੰਡਾਂ 'ਚ ਫਿਰ ਲਿਓ, ਵੀ ਕੋਈ ਵੀ ਕਹਿ ਦੇ ਵੀ ਬਾਰੀਏ ਹੁਣ ਇੱਥੇ ਬੈਠੇ ਹੈ, ਵੀ ਇੰਨੀ ਕੁ 1939 ਹੋਈ ਹੈ।
ਆਪਣਾ ਨਾਂ ਕਿਆ ਆਪਣਾ ਪੂਰਾ?
ਮੇਰਾ ਨਾਮ ਜੀ ਬਾਰੀਆ ਹੈ।
ਬਾਰੀਆ।
ਬਾਰੀਆ। ਬਾਪ ਦਾ ਨਾਮ ਤਾਂ ਬੁੱਧ ਰਾਮ।
ਅੱਛਾ।
ਮਾਂ ਕਾ ਨਾਮ ਤਾਂ ਸ਼ਾਂਤੀ।
ਇਹ ਤਾਂ ਮੈਂ ਉਰੀ ਕੇ ਪੱਕੇ ਵਸਨੀਕ ਬਣ ਗਏ।
ਬਾਇਆ ਜੀ ਦਾ ਕੁਛ ਨਹੀਂ ਜੀ, ਬੈਠੇ ਆ ਬੇਗਾਨੀ ਜਗ੍ਹਾ 'ਚ।
ਇਹ ਕਿਸਕੀ ਜਗ੍ਹਾ?
ਇਹ ਰੂੜੀਆਂ ਦੀ ਹੈ।
ਉਰੇ ਕਿੰਨੇ ਸਾਲ ਹੋ ਗਏ ਤੁਹਾਨੂੰ, 40?
ਪਹਿਲਾਂ ਤਾਂ ਉੱਥੇ ਮਾੜੀ 'ਚ ਬੈਠਾ ਰਿਹਾ, ਉਰੇ ਬੈਠੇ ਰਹੇ, ਕੋਠੀ ਵਾਲੀ ਜਗ੍ਹਾ ਬੈਠੇ ਰਹੇ, ਜਗ੍ਹਾ ਜਗ੍ਹਾ। ਪਹਿਲਾਂ ਸਰਪੰਚਾਂ ਨੂੰ ਉੱਥੇ ਅੰਦਰ ਬੈਠਾ ਰਿਹਾ, 6-7 ਸਾਲ ਮਾੜੀ 'ਚ ਬੈਠਾ ਰਿਹਾ।
ਪੱਕੇ ਹੀ ਨਹੀਂ।
ਉੱਥੇ ਦੇ ਕਹਿਣ ਲੱਗੇ ਆਫਸਰੀ ਦਾ ਪਿੰਡ ਦਾ ਸਿਆਪਾ ਦਾ ਛਿੜਨ ਲੱਗਿਆ, ਫਿਰ ਮੈਂ ਇੱਥੇ ਆ ਗਿਆ।
ਮਾੜਾ ਲੱਗੀਆਂ ਹੋਈ।
ਨਾ ਨਾ, ਬਸ ਠੀਕ ਹੈ। ਉਹ ਦੇਖਿਓ, ਦੇਖ ਮੰਜਾ ਵੀ ਟੁੱਟ ਰਿਹਾ।
ਇਹ ਵਾ ਪੱਗੋਂ ਨਿਕਲ ਗਿਆ।
ਨਹੀਂ ਨਹੀਂ, ਕੁਛ ਨਹੀਂ, ਬੈਠ ਜਾਓ।
ਕਰ ਦੇਗਾ ਠੀਕ। ਹੱਥੋਂ ਡਾਰੀ ਦੀ।
ਨਿਕਲ ਗਿਆ, ਨਿਕਲ ਗਿਆ।
ਨਾ, ਹੱਥੋਂ ਡਾਰੀ ਦੀ।
ਕੋਈ ਨਹੀਂ।
ਪਤਾ ਨਿਕਲ ਹੀ ਜਾ। ਹੈ ਖਿੰਡ ਸੀ।
ਲੈ ਵੀ ਮੰਜਾ ਵੀ ਲੋਡ ਕਰਿਆ ਮਨ ਨੇ। ਤੇ ਜਿਨ੍ਹਾਂ ਕੇ ਜਿਹੜਾ ਹੈਗਾ ਬਾਰੀਆ, ਹੈ ਨੀ ਥਾਣੇਦਾਰ?
ਹਾਂਜੀ।
ਆਪਣਾ ਨਾਂ ਕਿਆ ਜੀ?
ਰਮਤਾ।
ਆਪਣਾ ਨਾਂ ਰਮਤਾ?
ਰਮਤਾ।
ਨਹੀਂ, ਇਹ ਤਾਂ ਬੰਦੇ ਵਾਲਾ ਨਾਂ ਹੈ।
ਨਾ, ਮੇਰਾ ਨਾਮ ਰਮਤਾ ਹੀ ਹੈ।
ਰਮਤਾ?
ਹਾਂ।
ਰਮਤਾ ਵੀ ਕਹਿ ਦਿੰਦੇ, ਰਮਤੂ ਵੀ ਕਹਿ ਦਿੰਦੇ ਨੇ।
ਇਹ ਪਹਿਲੀ ਵਾਰ ਸੁਣਿਆ ਵੀ ਯਾਰ, ਨਹੀਂ ਤਾਂ ਰਮਤੀ ਹੋ ਸਕਦਾ।
ਆਹੋ, ਰਮਤੀ ਲਾ ਲੈ, ਜੋ ਮਰਜ਼ੀ ਲਾ ਲੈ।
ਉਹ ਰਮਤਾ ਕਹਾਂ?
ਹਾਂ।
ਕਿਸ ਤਰ੍ਹਾਂ ਲੰਘ ਰਹੀ ਜ਼ਿੰਦਗੀ?
ਬਸ ਕੁਛ ਨਹੀਂ ਲੰਘ ਰਹੀ ਬੁੱਗੇ। ਬਸ ਮੀਂਹ ਪਾਣੀਆਂ ਮੈਂ ਧੱਕੇ ਖਾ ਰਹੇ, ਕੋਈ ਜ਼ਿੰਦਗੀ ਨਹੀਂ ਹੈ ਗਰੀਬ ਬੰਦਿਆਂ ਕੀ, ਕਿਆ ਜ਼ਿੰਦਗੀ।
ਪਹਿਲੇ ਘਣੀ ਹਾਉ ਜ਼ਿੰਦਗੀ ਥੀ ਹਮਾਰੀ।
ਕੋਈ ਜ਼ਿੰਦਗੀ ਨਹੀਂ ਹੈ। ਮੀਂਹ ਆ ਜਾ, ਮੀਂਹ ਆ ਜਾ, ਝੜ ਆ ਜਾ, ਭੁੱਖੇ ਸੌ ਜਾ ਰਾਤ ਨੂੰ। ਕੋਈ ਕੰਮ ਨਹੀਂ, ਕੋਈ ਕਾਰ ਨਹੀਂ, ਵਿਹਲੇ ਬੈਠੇ।
ਨਾ, ਇਬ ਥਮੇ ਕਹਿ ਰਹੇ ਤੇ ਵੀ ਉਹ ਹਮਾਰਾ ਵਿਆਹ ਹੋਇਆ ਥਾ, ਬੜੇ ਬੱਕਰੇ ਮੁਰਗੇ ਖਾਏ।
ਨਾ, ਵਿਆਹ ਤਾਂ ਪਿੰਡ ਕੇ ਬੰਦਿਆਂ ਨੇ ਕਰਿਆ ਸਭ।
ਪਿੰਡ ਕਿਆਂ ਨੇ ਕਰਿਆ ਜੀ? ਪਿੰਡ ਕਿਆਂ ਨੇ ਕਰਿਆ ਜੀ?
ਅੱਛਾ।
ਗਰੀਬੀ ਮੈਂ ਕਰਿਆ, ਇਹ ਲਾਣੇਦਾਰਾਂ ਨੇ ਕਰਿਆ, ਸਾਰਿਆਂ ਨੇ ਰਲ ਕੇ।
ਕੁੱਤਾ ਖੇੜੀ ਕਿਆਂ ਨੇ ਕਰਿਆ?
ਹੋਰ ਕੁੱਤਾ ਖੇੜੀ ਕਿਆਂ ਨੇ ਕਰਿਆ, ਹਮਾਰੇ ਪੇ ਕਿੱਥੇ ਗਰੀਬਾਂ ਪੇ ਪੈਸਾ।
ਬਿਜਲੀ ਹੈ ਉਰੇ?
ਨਾ, ਹਮਾਰੇ ਪੇ ਲਾਈਟ ਵੀ ਨਹੀਂ ਹੈ ਬੁੱਗੇ ਉਰੇ।
ਹੋਰ?
ਹੋਰ ਲਾਈਟ ਵੀ ਨਹੀਂ ਹੈ।
ਕਿਆ ਕਨੇ ਰੇ ਲੱਭਾ ਵੀ ਲੱਗਣਾ ਵੀ।
हाँ, लाइट भी नहीं है, हम तो बैठे गरीब बंदे हैं। क्या
ਲਿਆਉਂਦੇ ਆ ਕਿਲੋ ਆਟਾ ਪਕਾ ਕੇ ਸੰਝ ਨੂੰ ਖਾ ਲੈਂਦੇ ਆ, ਨਹੀਂ ਭੁੱਖੇ ਸੋ ਜਾਂਦੇ ਆ।
ਕੋਈ ਲੋਕ ਕਰਜ਼ਾ ਤਾਂ ਨਹੀਂ ਦੇਣਾ ਥਾਨੇ?
ਨਹੀਂ ਜੀ, ਕਰਜ਼ਾ
ਕਰਜ਼ਾ ਨਹੀਂ ਕਿਸੇ ਕਾ ਦੇਣਾ।
ਫੇਰ ਮੇਰੀ ਬਾਤ ਸੁਣੋ।
ਹਾਂ।
ਨਹੀਂ, ਉਰੇ ਜਿੰਨੇ ਵੀ ਬੰਦੇ ਤੁਹਾਨੂੰ ਮਿਲੇਂਗੇ 50-50 ਲੱਖ ਦੀਆਂ ਕੋਠੀਆਂ ਵਾਲੇ, ਕਰੋੜ ਦੀਆਂ।
ਉਹ ਤਾਂ ਹੱਬ
ਉਹ ਕਹਾ ਹਮਾਰੇ ਪਰ ਜੀ ਇੰਨੇ ਕਰੋੜ ਦਾ ਕਰਜ਼ਾ, ਫਲਾਣਾ, ਖੁਦਕੁਸ਼ੀਆਂ ਕਰ ਰਹੇ, ਬੁਰੇ ਹਾਲ, ਪਤਾ ਨਹੀਂ ਕਿਆ ਕਿਆ ਹੋ ਰਿਹਾ ਪੰਜਾਬ ਮਾ।
ਹੂੰ ਹਾਊ
ਊਂ ਤਾਂ ਜੀ ਸਾਨੂੰ ਕੋਈ ਫਿਰ
ਨਾ ਲਾਣੇਦਾਰ, ਸਾਡਾ ਕਰਜ਼ਾ ਕਿਸੇ ਕਾ ਨਹੀਂ ਦੇਣਾ ਬਸ।
ਕਰਜ਼ਾ ਕੋਈ ਨਹੀਂ।
ਕਰਜ਼ਾ ਹਮਾਰੇ ਸਿਰ ਪਰ ਕੋਈ ਨਹੀਂ, ਬਸ ਰਹਿਸ ਨਹੀਂ ਹਮਾਰੀ।
ਪਕਾ ਲਿਆ ਔਰ ਖਾ ਲਿਆ।
ਖਾ ਲਿਆ ਬਸ, ਕਰਜ਼ਾ ਕੋਈ ਨਹੀਂ, ਝੂਠ ਨਹੀਂ ਬੋਲਦੇ।
ਫਿਰ ਤਾਂ ਮੌਜ ਹੈ।
ਹਾਂ, ਨਾ ਕਿਸੇ ਦਾ ਲੈਣਾ, ਨਾ ਕਿਸੇ ਦਾ ਦੇਣਾ, ਬਸ ਇਹ ਝੁੱਗੀ ਝੂਪੜੀ ਮੈਂ ਪਏ, ਗੁਜ਼ਾਰਾ ਨਹੀਂ ਹੁੰਦਾ ਬਸ।
ਹੋਰ ਗੁਜ਼ਾਰਾ ਕਿਆ ਥਾ, ਬਸ ਰੋਟੀ ਪੱਕ ਰਹੀ, ਖਾ
ਰੋਟੀ ਪੱਕ ਰਹੀ, ਫਿਰ ਠਿਕਾਣਾ ਵੀ ਹੋਣਾ ਚਾਹੀਦਾ।
ਫੂਕਣਾ ਵੀ, ਜੇ ਮਰ ਗਏ ਫੂਕਣੇ ਦੇ ਵੀ ਲੱਕੜਾਂ ਦੇ ਵੀ ਚਾਹੀਦੇ ਆ।
ਠਿਕਾਣਾ ਵੀ ਹੋਣਾ ਚਾਹੀਦਾ ਮਾੜਾ ਮੋਟਾ। ਹਾਂ, ਸਾਰੀ ਉਮਰ ਤੋਂ ਝੁੱਗੀ ਝੁੱਪੜੀਆਂ ਮੈਂ ਟਾਈਮ ਨਿਕਲ ਜੂਗਾ।
ਉਹਦੇ ਵਿੱਚ ਸਾਡੇ
ਤਮੇ ਆਪਣੇ ਸੰਸਕਾਰ ਕਰਾਂ ਕਿ ਦੱਬਾਂ?
ਸੰਸਕਾਰ।
ਸੰਸਕਾਰ ਕਰਾਂ ਮਾਰੇ।
ਹਿੰਦੂ ਸਾਂ ਹਮ।
ਮੈਂ ਹਿੰਦੂ ਜਨਮ ਮੈਂ ਸੰਸਕਾਰ ਕਰਾਂ।
ਅੱਛਾ ਲਾਣੇਦਾਰ, ਤਮੇ ਮਤਲਬ ਕਿ ਜਿਹੜਾ ਵਿਆਹ ਕਰਾਵੇ, ਉਹ ਕਿਸ ਤਰ੍ਹਾਂ, ਕਿਹੜੀ ਰਸਮ ਹੈ?
ਰਸਮਾਂ
ਹਿੰਦੂ ਰਸਮ? ਪੰਡਤ।
ਪੰਡਤ, ਪੰਡਤ ਫੇਰੇ ਲਾਵੇ ਸੱਤ।
ਥਮੇ ਆਪਣੇ ਆਪ ਨੂੰ ਹਿੰਦੂ ਮੰਨਾ?
ਹਾਂ।
हम है ही हिंदू।
ਹਿੰਦੂ ਹੈ ਥਮੇ?
हाँ, हमारे फेरे
हम राणा प्रताप के वंश
ਛਤਰੀ।
म्हारा आनंद कारज नहीं करदे, फेरे दी, फेरे लावे।
ਹੁਣ ਥਮੇ ਗੁਰਦੁਆਰੇ ਵੀ ਚਲੇ ਜਾਣਾ?
हाँ, गुरुद्वारा मत्था भी टेक।
ਸਾਰੇ ਧਰਮ ਨੂੰ ਮੰਨਦੇ ਆ ਹਮ।
तो सारा धर्म सारा ਮੰਨਣਾ ਹਮੇਂ।
ਉਹ ਕੁੜੀ ਉੱਚਾ ਖੜ ਕੇ ਬੋਲ ਰਹੀ, ਸੁਣਾ ਕੇ।
हाँ, अब भी जाए।
ਸੁਣਾ ਕੇ ਉਰੇ
ਸੁਣਾ ਰਹੀ ਮੈਂ।
ਇਹਨਾਂ ਆਪ
ਇੱਕ ਬਾਤ ਹੋਰ ਵੀ ਹੈ, ਪਿੱਛੇ ਆ ਕੇ ਉਰੇ ਬੈਠ। ਵੀ ਇਹ ਕੁੜੀ ਗੁੱਡੀ ਜਿਹੜੀ ਹੈ, ਜਿਹੜੇ ਥਮੇ ਕੱਪੜੇ ਪਾਏ ਵੇ, ਇਹ ਗੁੱਡੀ ਨੇ ਪਾਏ ਨਹੀਂ ਹੈਗੇ।
ਇਹ ਨਹੀਂ ਪਾਉਂਦੀ ਮਾਰੇ ਕੁੜੀ।
ਉਰੇ ਬੈਠ ਗੁੱਡੀ।
ਬਾਈ ਜਾ ਜੋ।
ਲੈ ਰੱਬ।
ਬਾਈ ਜਾ।
ਵੀ ਇਹਨਾਂ ਕੀ ਕੁੜੀ ਵੀ ਆ ਗਈ ਵੀ ਆਪਣੇ ਉਸਕੇ ਵਿੱਚ ਬੈਠ।
ਬਾਈ ਜਾ ਬੱਬੂ, ਬਾਈ ਜਾ।
ਅੱਛਾ, ਤਾਂ ਇਹ ਕੱਪੜੇ ਨਹੀਂ ਪਾਉਂਦੇ ਜਿਹੜੇ ਵੀ ਤੇਰੀ ਮਾਤਾ ਨੇ ਪਾਏ ਵੇ ਆ?
ਨਾ ਜੀ, ਸਾਡੇ ਵਿਆਹ ਸ਼ਾਦੀ ਹੁੰਦੇ ਨੇ, ਉੱਥੇ ਪਾਉਂਦੇ ਆ।
ਉਰੇ ਕਾ ਰੋਜ਼ ਕਾਤੇ ਨਹੀਂ ਪਾਉਂਦੇ?
ਬਸ ਰੋਜ਼ ਵੈਸੇ ਨਹੀਂ ਪਾਉਂਦੇ, ਬਸ ਪਿੰਡ ਮੈਂ ਰਹਿਣ ਲੱਗੇ, ਇਸ ਤਰ੍ਹਾਂ ਇਸ ਤਰ੍ਹਾਂ ਸਾਡੀ ਸਦੀ ਬਦਲਦੀ ਗਈ ਹੈ।
ਬਦਲ ਗਏ।
ਇਸ ਤਰ੍ਹਾਂ ਬਜ਼ੁਰਗ ਤਾਂ ਉਹੀ ਰੱਖਦੇ ਨੇ। ਅਸੀਂ ਫਿਰ ਵਿਆਹ ਸ਼ਾਦੀ 'ਚ ਹੀ ਪਾ ਲੈਂਦੇ ਹਾਂ, ਵੈਸੇ ਤਾਂ ਨਹੀਂ।
ਥਮੇ ਇਸਕੇ ਜਦੋਂ ਛੋਟੀ ਜਿਹੀ ਪਾਈ ਤੇ ਜਦ?
हाँ, छोटी जी पाया करदी थी।
ਇਹ ਵੀ ਛੱਡ ਗਈ।
हाँ, ना कदी कदी पा भी ले, ब्याह शादियों में लहंगा चोली पा लेंदी है, ये भी पा लेंदी है, ब्याह शादी में पा लेंदी है।
ਨਹੀਂ, ਕੜੇ ਜਿਹੜੇ ਹੈਗੇ ਚਾਂਦੀ ਦੇ ਆ?
ना, रोल्ड गोल्ड के, ਚਾਂਦੀ ਕਿੱਥੇ ਪੁੱਤ, ਰੋਲਡ ਗੋਲਡ ਹੈ।
ਇਹ ਪੈਰਾਂ ਵਿੱਚ ਜਿਹੜੇ?
ਪੈਰਾਂ ਵਾਲੇ ਵੀ ਉਹੀ ਹੈ, ਰਾਜਸਥਾਨ ਤੋਂ ਲਿਆਂਦੇ।
ਚਾਂਦੀ ਨਹੀਂ ਹੈ? ਬੰਦੇ ਦਾ ਚਾਂਦੀ ਹੈ।
ਨਾ, ਨਾ, ਆਪਣੇ ਦੇਸ਼ ਤੋਂ ਲਿਆਂਦੇ ਆ ਰਾਜਸਥਾਨ ਤੋਂ। ਇਹ ਹਮਾਰਾ ਰਿਵਾਜ ਹੈ, ਨਹੀਂ ਨਾ ਪਾਵਾਂ ਨਹੀਂ, ਸਾਨੂੰ ਗੱਡੀਆਂ ਵਾਲਾ ਕੋਈ ਨਹੀਂ ਕਹਿੰਦਾ।
ਬੰਦੇ ਪਤਾ ਕਿ ਕਹਾਂ ਨਾ ਜਿਹੜੇ ਗੱਡੀਆਂ ਵਾਲੇ ਨੇ ਬਾਗੜੀਏ ਦਿਖਾਉਂਦੇ ਨਹੀਂ ਗਾ, ਇਹਨਾਂ ਬਸ ਸੋਨਾ ਚਾਂਦੀ ਭਰੇ ਪਏ ਘਰ।
ਫਿਰ ਅਸੀਂ ਵੀ ਚਾਰ ਮੰਜ਼ਲੀ ਖੜੀ ਕਰ ਦਿੰਦੇ, ਹੁਣ ਤਾਂ ਬਥੇਰੀ ਮਹਿੰਗੀ
ਸੋਨਾ ਚਾਂਦੀ ਹੋਵੇ, ਕੋਠੀ ਨਾ ਪਾ ਕੇ ਬੈਠ ਜਾ।
ਹੁਣ ਤਾਂ ਬਥੇਰੀ ਮਹਿੰਗੀ ਹੋ ਰਹੀ ਹੈ।
ਨਹੀਂ, ਦੰਦ ਪਰ ਕਿਆ ਲਵਾਇਆ ਵਾ ਥਾਨੇ?
ਇਹੋ ਤੋਂ ਲਵਾ ਰੱਖੇ।
ਸੋਨਾ?
ਨਾ, ਇਹ ਲਵਾਏ ਵੇ, ਦੰਦ ਲਵਾਏ ਵੇ ਪਿੱਤਲ ਕੇ।
ਪੂਰਾ ਦੰਦ ਪਿੱਤਲ ਦਾ?
ਆਹ, ਪਿੱਤਲ।
ਪਿੱਤਲ ਚੜਾਇਆ?
ਪਿੱਤਲ ਚੜਾਇਆ ਹੈ। ਫੁੱਲਰਾ ਬਣਾ ਕੇ ਰਾਜਸਥਾਨ ਤੋਂ ਲਿਆ, ਉੱਥੇ ਦੇ ਲਿਆਏ ਤੇ ਚੜਾ ਕੇ।
ਅੱਛਾ ਲਾਣੇਦਾਰ, ਦੁਬਾਰਾ ਫਿਰ ਥਮੇ ਗਏ ਕਿ ਚਿੱਤੌੜਗੜ੍ਹ ਜਹਾਂ ਕਦੇ?
ਅਸੀਂ ਜੀ ਚਿੱਤੌੜਗੜ੍ਹ ਤਾਂ ਅਸੀਂ ਛੱਡ ਆਏ ਤੇ ਸਹੁੰ ਖਾ ਕੇ ਬਈ ਜਦ ਤੱਕ ਉਹ ਜਿੰਦਾ ਨਹੀਂ ਟੁੱਟਦਾ, ਇੰਨੀ ਤੱਕ ਆ ਕੇ ਅਸੀਂ ਨਹੀਂ ਜੋ ਚਿੱਤੌੜਗੜ੍ਹ ਤੋਂ
ਜਿੰਦਾ ਕਿਹੜਾ?
ਕਿਲੇ ਲਾਇਆ ਵਿਆਹ ਨਹੀਂ।
ਕਿਲੇ ਕਿੰਨੇ ਲਾਇਆ ਤਾ?
ਮਹਾਰਾਣਾ ਪ੍ਰਤਾਪ ਸਿੰਘ ਨੇ।
ਵੀ ਹਮੇਂ ਜਾ ਰਹੇ ਹੈਂ।
ਹਾਂ, ਸਾਰੇ ਲਿਕੜ ਗਏ ਸੀ ਉੱਥੇ ਤੇ ਫਿਰ ਜੰਗ ਹੋਇਆ ਤਾ ਜੀ।
ਇਹਦੇ ਨਾਲ ਅਕਬਰ ਗੈਲ।
ਜੈਮਲ ਫੱਤਾ।
ਹਾਂ, ਅਕਬਰ ਗੈਲ ਜੰਗ ਹੋਇਆ ਨਾ, ਜਦ ਸਾਡੀ ਕੁੜੀ ਨੂੰ ਚੱਕਣ ਲੱਗੇ ਤੇ ਇਹ। ਕੁੜੀ ਚੱਕਣ ਲੱਗੇ, ਫਿਰ ਉੱਥੇ ਕਹਿਣ ਲੱਗੇ ਬਈ, ਕਹਿੰਦਾ ਸਾਨੂੰ ਰਿਸ਼ਤਾ ਦੇ ਦਿਓ, ਨਹੀਂ ਅਸੀਂ ਤੁਹਾਡੀ ਧੱਕੇ ਨਾਲ ਚੱਕਾਂਗੇ। ਧੱਕੇ ਨਾਲ ਚੱਕਣ ਲੱਗੇ ਜਦ ਗੁਰੂ ਮਹਾਰਾਜਾਂ ਕੇ ਸਾਰਿਆਂ ਦੇ ਹੱਥ ਤੇ, ਗੁਰੂ ਤੇਗ ਬਹਾਦਰ ਹੋਣੀ ਆਪਣੇ, ਜਦ ਗੁਰੂ ਨਾਨਕ ਦੇਵ ਜੀ, ਇਹ ਸਾਰੇ ਤੇ ਇਹਨਾਂ ਦਾ ਹੀ ਬਲ ਤਾ ਦੇਵੀ ਦੇਵਤਾ, ਕਰੋੜ ਦੇਵੀ ਦੇਵਤਾ ਚਿਤੌੜਗੜ੍ਹ ਦੇ ਅੰਦਰ ਤਾ। ਹੁਣ ਵੀ ਬਹੁਤ ਉੱਚਾ ਗੜ੍ਹ ਹੈ ਉਹ। ਉੱਥੇ ਕੁੜੀ ਚੱਕਣਾ ਇਹਨਾਂ ਨੇ ਤਿੰਨ ਗੈਲੀ ਦਾ ਅਕਬਰ ਨੂੰ ਹਰਾਇਆ ਰਾਜਿਆਂ ਨੇ। ਜਦ ਫੇਰ ਪੰਡਤ ਨੇ ਜਾ ਕੇ ਚੁਗਲੀ ਖਾਈ, ਜਿੱਥੇ ਕਿੱਥੇ ਕਾਂਡ ਕਰਾਇਆ ਆਪਣੇ ਨਾਲ ਪੰਡਤ ਨੇ ਕਰਾਇਆ। ਨੀਹਾਂ 'ਚ ਬੱਚੇ ਦਵਾਏ ਤਾਂ ਵੀ ਪੰਡਤਾਂ ਨੇ ਦਵਾਏ, ਜੇ ਸਾਨੂੰ ਉਜਾੜੇ ਨੇ ਤਾਂ ਵੀ ਪੰਡਤਾਂ ਨੇ ਉਜਾੜੇ। ਉੱਥੇ ਦੇ ਕੁੜੀ ਚੱਕਣ ਇਹਨਾਂ ਨੇ ਫਿਰ ਪੰਡਤਾਂ ਨੇ ਕਿਆ ਕਿਹਾ ਅਕਬਰ ਨੂੰ ਜਾ ਕੇ, ਕਿ ਇਹ ਹਾਰਨੇ ਕੇ ਨਹੀਂ, ਇਹ ਹਿੰਦੂ ਬਹੁਤ ਉੱਪਰ ਨੂੰ ਲੰਘੇ ਵੇ ਹੈ, ਇਹਨਾਂ ਦੇ ਸਾਰੇ ਹੱਥ ਹੈ ਉੱਪਰ ਇਹਨਾਂ ਦੇ ਦੇਵੀ ਦੇਵਤਿਆਂ ਦੇ, ਵੀ ਤੂੰ ਕਿਆ ਲੜਾਈ ਕਰ ਲੇਗਾ ਇਹਨਾਂ ਗੈਲ? ਉਧਰ ਤੇ 100 ਬੰਦਾ ਆਉਣਾ, 100 ਘੋੜੇ ਆਉਣੇ, ਇਹਨਾਂ ਨਾਲ ਹੱਥ ਕਰਨਾ, ਉੱਥੇ ਹੀ ਮਰ ਜਾਣਾ, ਸਾਰਿਆਂ ਨੂੰ ਚਿੱਤ ਦੇ ਦੇਣਾ। ਬਸ ਫਿਰ ਇਹਨਾਂ ਨੇ ਕਿਆ ਕਰਿਆ ਪੰਡਤ ਨੇ ਕਿ ਗਊ ਵੱਢੋ ਤੁਸੀਂ, ਗਊ ਵੱਢ ਕੇ ਗੜਬੇ ਦੇ ਵਿੱਚ ਪਾ ਕੇ ਖੂਨ, ਜਿਹੜੀ ਉੱਪਰ ਤਲਾਈ ਹੈ, ਵੀ ਉੱਥੇ ਜਾ ਕੇ ਖੂਨ ਦਾ ਛਿੱਟਾ ਮਾਰ ਦਿਓ। ਉਹ ਛਿੱਟਾ ਮਾਰੋਗੇ, ਜਿੰਨੇ ਵੀ ਇਹਨਾਂ ਦੇ ਦੇਵਤੇ ਹੈ, ਵੀ ਉਹ ਇੱਕ ਵੀ ਨਹੀਂ ਰਹਿਣੇਗਾ ਉੱਥੇ। ਜਦ ਉਹਨਾਂ ਬਾਹਮਣ ਨੇ, ਬਾਹਮਣ ਦਾ ਰੂਪ ਕਰਕੇ ਮੁਸਲਮਾਨ ਨੇ ਗਊ ਦਾ ਭਰ ਕੇ ਖੂਨ ਦਾ ਲੋਟਾ ਉੱਪਰ ਚਲਿਆ ਗਿਆ। ਕਿਉਂ ਪੰਡਤ ਕੀ ਜਦ ਰੋਕ ਰੋਕਾਈ ਨਹੀਂ ਸੀ। ਜਦ ਭਰ ਕੇ ਚਲੂ ਮਾਰੀ ਤਲਾਵੇ ਦੇ ਵਿੱਚ, ਤਲਾਵੇ ਦੇ ਵਿੱਚ ਮਾਰਿਆ ਛਿੱਟਾ, ਜਿੰਨੇ ਵੀ ਕਰੋੜ ਦੇਵੀ ਦੇਵਤਾ ਦਾ। ਹੁਣ ਵੀ ਦੇਖੋ ਜੀ, ਜਿੱਥੇ ਵੀ ਦੇਵੀ ਦੇਵਤਾ ਉਰੇ ਨਹੀਂ ਆਪਣੇ, ਸਭ ਪਹਾੜੀ ਨੂੰ ਚੜ੍ਹ ਗਏ। ਦੇਵਤੇ ਆ ਜਿੰਨੇ ਵੀ ਉੱਪਰ ਹੈ, ਜਦ ਦੇ ਭੱਜੇ ਵੀ ਹੈ ਦੇਵਤੇ, ਮਾਈਆਂ ਹੈਗੀਆਂ, ਇਹ ਵੀ ਸਭ ਬਾਹਰ ਹੈ।
ਕੋਈ ਦੇਵਤਾ ਨਹੀਂ ਉਰੇ?
ਕੋਈ ਦੇਵੀ ਦੇਵਤਾ ਨਹੀਂ ਰਿਹਾ। ਇੱਕ ਆਪਣਾ ਇਹਨਾਂ ਦਾ ਨਾਮ ਚੱਲ ਰਿਹਾ ਆਪਣੇ ਦਾ, ਗੁਰੂ ਤੇਗ ਬਹਾਦਰ ਦਾ, ਕਹ ਗੁਰੂ ਨਾਨਕ ਦੇਵ ਦਾ। ਉਹ ਹੁਣ ਪਖੰਡ ਕਰੀ ਜਾਓ, ਨਹੀਂ ਉਹ ਸਿਰ ਹਿਲਾਈ ਜਾਂਦੇ ਨੇ। ਕੋਈ ਨਾ ਪਾ ਭੂਤ ਹੈ, ਕੋਈ ਦੇਵਤੇ ਹੈ ਨਾ ਪਾ ਦੇਖਿਆ ਕੋਈ?
ਤੇ ਮੈਂ ਕਹਿ ਰਿਹਾ ਵੀ ਉਹ ਪੰਡਤ ਦਾ ਫਿਰ ਵਿਆਹ ਦਾ ਸਾਰਾ ਪੰਡਤ ਹੀ ਕਰਾਵਾ।
ਪੰਡਤ ਕਰਾਉਂਦੇ, ਫਿਰ ਉਹ ਦੀਨ ਹੈ ਨਾ, ਦੀਨ ਹੈ ਨਾ, ਜੇ ਪਿਛੋਕੜ ਹੈ ਆਪਣਾ ਦੀਨ ਹੈ। ਹੁਣ ਵੀ ਪਹਿਲਾਂ ਆਪਣੇ ਤੁਹਾਡੇ ਵੀ ਨੀਹਾਂ 'ਚ ਬੱਚੇ ਦਵਾਏ, ਜੇ ਇਹਨਾਂ ਨੂੰ ਆਪਾਂ ਰੋਟੀ ਪਾਣੀ ਜਦ ਕਰਦੇ ਆ, ਸਰਾਧ ਪਾਉਂਦੇ ਤੇ ਪੰਡਤਾਂ ਨੂੰ ਬੁਲਾ ਕੇ ਨਾਲੇ ਇਹਨਾਂ ਨੂੰ ਖਿਲਾਉਂਦੇ ਤੇ ਨਾਲੇ ਫਿਰ ਕਹਿੰਦੇ ਤੇ ਕਿ ਜਾਟ ਕਸਾਈ ਵੀ ਦਿਓ ਨਾਲ। ਫਿਰ ਜਾਟ ਕਸਾਈ ਵੀ ਲੈ ਜਾਂਦੇ ਤੇ। ਜੇ ਝੂਠ ਹੈ ਦੱਸ ਦਿਓ।
ਤੁਹਾਨੂੰ ਕਿੰਨੇ ਸਾਲ ਹੋ ਗਏ ਭਲਾ ਜੀ ਥਾਰੇ ਵਿਆਹ ਨੂੰ? ਹਾਂਜੀ।
ਵਿਆਹ ਨੂੰ ਹੋ ਗਏ ਹੋਣੇ ਮੇਰੇ ਖਿਆਲ ਵਿੱਚ 40 ਹੋ ਗਏ।
ਹੈਂ?
ਹਾਂ।
23 ਸਾਲ ਆ, ਕੁੜੀ ਹੋ ਗਈ 22 ਸਾਲ ਦੀ, 2 ਸਾਲ ਉਹਦਾ ਤੇ 24 ਸਾਲ ਹੋ ਗਏ।
24-25 ਸਾਲ।
ਮਰਜ਼ੀ ਗੈਲ ਵਿਆਹ ਕਰਾਇਆ ਥਾ ਨਾ?
ਹਾਂ।
ਉਹ ਜ਼ਮਾਨੇ ਮਾ ਕਿਤਨਾ ਰਿਹਾ ਪਰ ਵਧੀਆ ਚੱਲਿਆ?
ਵਧੀਆ।
ਡੰਗ ਸੋਟੇ ਖੜਕੇ?
ਬਸ ਲੰਘੀ ਜਾਇਆ ਥਾ ਟਾਈਮ ਬਸ।
ਉਹਦਾ ਦੋ ਭਾਂਡੇ ਹੁੰਦੇ ਜੀ, ਖੜਕਦੇ ਹੀ ਹੁੰਦੇ ਨੇ।
ਟਾਈਮ ਲੰਘੀ ਗਿਆ ਬਸ।
ਥਾਰੀ ਪਹਿਲਾਂ ਇੱਕ ਵੀਡੀਓ ਬਣੀ ਸੀ, ਬੜੀ ਦੁਨੀਆ ਨੇ ਦੇਖੀ ਥੀ, ਨੀ?
हाँ, बहुत देखी थी। मेरे भाणजे मन्नू कह रहे थे, कह रहा था वीडियो बनाई थी मासी तेरी, सारी वीडियो मैं देखी कह। हाँ, न्याणे ने कहा था।
ਪਿੰਡ ਮਾ ਕਿਹੋ ਜਿਹਾ ਸਹਿਚਾਰ ਹੈ ਥਾਰਾ? ਵਧੀਆ ਬਹੁਤ?
ਹਾਂ ਜੀ, ਬਹੁਤ ਵਧੀਆ ਵਿਚਾਰੇ।
गाँव के सिर पर बैठे हैं।
ਸਿਰ ਪਰ। ਬਤੇਰੇ ਚੰਗੇ ਗੁਆਂਢ ਬਤੇਰਾ ਚੰਗਾ ਹੈ।
ਚੰਗੇ ਵਿਚਾਰੇ।
ਲਵੇ ਲਾਉਣੇ ਦੇ ਪਿੰਡ ਹੈ, ਹੜਪਾਲਪੁਰ ਹੋਇਆ।
ਅੱਛਾ, ਇੱਕ ਚੀਜ਼ ਹੋਰ ਵੀ ਦੇਖੋ, ਇੱਥੇ ਮੈਂ ਉਰੇ ਵੀ ਚਾਹੇ ਬੈਠੇ ਬਿਜਲੀ ਨਹੀਂ ਹੈ, ਕੁਛ ਨਹੀਂ, ਪਰ ਬਹੁਤ ਬੰਦੇ ਜਿਹੜੇ ਹੈਗੇ ਆ, ਬੜੇ ਬੜੇ ਮੰਜ਼ਲੀਆਂ ਕੋਠੀਆਂ ਛੱਤ ਕੇ ਵੀ ਕਹਿ ਰਹੇ ਆ ਵੀ म्हारे ਕੋਲ ਵੀ ਕੁਛ ਨਹੀਂ।
ਹਾਂ।
ਫਿਰ ਉਹ ਕਿੱਥੇ ਜਾਏ? ਕਿਆ ਕਹਿ
ਉਹਨਾਂ ਕੋਲ
ਜਾਹਾਂਗੇ ਤਾਂ ਉੱਥੇ ਹੀ ਜੀ, ਇੱਕੇ ਠਿਕਾਣਾ ਹੈ।
ਉਹ ਵੀ ਉੱਥੇ ਜਾਣਗੇ ਤਾਂ ਉਹਨਾਂ ਨੂੰ ਵੀ ਚਾਰ ਚੱਕਣਗੇ, ਮਾਰੇ ਵਰਗੇ ਗਰੀਬਾਂ ਨੂੰ ਵੀ ਚਾਰ ਚੱਕਣਗੇ।
ਜਾਹਾਂਗੇ ਤਾਂ ਉੱਥੇ ਹੀ।
ਜਾਣਾ ਤਾਂ ਉੱਥੇ ਹੀ ਥੋੜ ਹੈ।
ਪਰ ਇੱਕ ਗੱਲ ਹੋਰ ਵੀ ਹੈ।
ਪਰ ਉਹ ਮੌਜ ਕਰਕੇ ਵਗ ਜੂਗੇ, ਅਸੀਂ ਦੁੱਖ ਮਾ ਚਲੇ ਜਾਣਗੇ।
ਅਸੀਂ ਮੰਗ ਤੰਗ ਕੇ ਪੈਂਡਾ ਛਡਾ ਲਿਆਂਗੇ ਆਪਣੀ ਜ਼ਿੰਦਗੀ ਦਾ।
ਹਾਂ, ਉਹ ਤਾਂ ਐਸ ਮਾ ਚਲੇ ਜਾਗੇ।
ਪਰ ਮਾਰੇ ਮਰਦੇ ਐ ਨੇ, ਢੋਲ, ਬਾਜੇ, ਗੱਡੀਆਂ, ਪੂਰੇ ਭੰਗੜਾ ਪਾਉਂਦਾ ਲੈ ਜਾਂਦੇ ਨੇ, ਉਹ ਵਿਚਾਰੇ ਨੂੰ ਰੋਂਦਾ ਨਹੀਂ।
ਪੂਰੇ। ਬੰਦਾ ਮਰ ਜਾਏ।
ਹਾਂ ਜੀ।
100 ਸਾਲ ਤੈ ਉੱਪਰ ਹੋ ਗਈ।
70-80 ਸਾਲ ਕਾ ਹੋ ਜਾਂਦਾ ਹੈ।
ਬਾਜਾ ਵਜਾ ਕੇ।
ਹਾਂ। ਐ ਨਹੀਂ ਲੈ ਜਾਂਦੇ, ਭਾਵੇਂ ਕੋਈ ਤਕੜਾ ਹੋ, ਮਾੜਾ ਹੋ, ਢੋਲ ਬਾਜਾ ਦਾ ਐ ਨੱਚਦੇ ਨੂੰ ਲੈ ਜਾਂਦੇ। ਬਈ ਰੋਂਦਾ ਨਾ ਜਾਈ। ਇਹ ਖੁਸ਼ੀ ਮਾ ਜਾਂਦਾ ਹੈ ਉਹ।
ਇਹ ਕੁੜੀ ਕਿੱਥੇ ਵਿਆਹੀ ਵੀ?
ਕੁੜੀ ਉਹ ਵਿਆਹੀ ਵੀ ਹੈ ਘਰੁੰਡਾ।
ਇਹ ਫਿਰ ਉਹ ਗਈ ਨਹੀਂ ਮੁੜ ਕੇ?
ਕਿੱਥੇ, 1.5 ਸਾਲ ਹੋ ਗਿਆ, ਪ੍ਰਾਹੁਣਾ ਲੈਣੇ ਨਹੀਂ ਆਂਦਾ। ਮੁੰਡਾ ਗੋਦੀ ਇਸਕੇ ਤਾਂ।
ਕਿਆ ਕਹਿ ਰਿਹਾ?
1.5 ਸਾਲ ਦਾ। ਨਸ਼ੇ ਕਰਦਾ, ਹੋਰ ਜਨਾਨੀਆਂ ਗੈਲ ਫਸਿਆ ਗਿਆ। ਤਿੰਨ ਵਾਰੀ ਅਸੀਂ ਪੁਲਿਸ ਮਾ ਵੀ ਫਸਾ ਲਿਆ।
ਫੇਰ ਛੱਡ ਦਿਓ।
ਕੋਈ ਨਹੀਂ ਰਾਹ ਦਿੰਦਾ।
ਤੇ ਫਿਰ ਛੱਡ ਛੜੀਏ ਕਰ ਦਿਓ।
ਇਸ ਤਰ੍ਹਾਂ
ਨਾ, ਇਹ ਹਾਲੇ ਕਿੱਥੇ ਕਰ, ਜੇ ਛੱਡਿਆ ਕਰੋ ਕੁੜੀ, ਮੁੰਡੇ ਕਾ ਖਰਚਾ ਪਾਓ, ਮੁੰਡੇ ਕਾ ਖਰਚਾ ਦਿਓ, ਖਰਚਾ ਦੇ ਦਿਓ, ਛੱਡ ਛਡਾਈਆ ਕਰਾ ਲਿਓ ਆਪਣਾ। ਖਰਚੇ ਨੂੰ ਵੀ ਨਹੀਂ ਮੰਨਦੇ ਉਹ। ਫਿਰ ਕਿਸ ਤਰ੍ਹਾਂ ਛੱਡਿਆ ਜਾਏ?
ਕਿਹੜੀ ਜਗ੍ਹਾ ਦੀ?
ਘਰੁੰਡਾ।
ਕਰਨਾਲ ਦੇ।
ਉਹ ਕਰਨਾਲ
ਪਾਣੀਪਤ ਦੇ।
ਥਾਨੇ 40 ਸਾਲ ਲਾ ਦੇ ਬੰਦਾ, 35 ਸਾਲ ਇਸ ਪਿੰਡ ਮਾ ਹੋ ਗਏ।
ਹਾਂ ਜੀ।
ਪਹਿਲਾਂ ਤੇਰਾ ਜਨਮ ਕਿੱਥੇ ਹੋਇਆ ਤਾ?
ਪਟਿਆਲੇ ਜੀ, ਲੱਕੜ ਮੰਡੀ।
ਉਰੇ ਫਿਰ ਕੌਣ ਆਇਆ ਤਾ? ਲਣਦਾਰ ਆਇਆ ਤਾ ਆਪਣਾ?
ਹਾਂ।
ਨਹੀਂ, ਅਸੀਂ ਤਾਂ ਪਹਿਲਾਂ ਤੇਰੇ ਸਾਹਮਣੇ ਉੱਥੇ ਬੈਠੇ ਥੇ ਮਾੜੀ।
ਮਾੜੀ ਪਾ।
ਮਾੜੀ ਮਾ ਤਾਂ ਚੁਕਾ ਦਿਏ ਥੇ, ਪੁੱਛੀ ਮੁੰਡੇ ਨੂੰ, यो भी आया, इन्नू भी लेके आए थे वो।
यो किसकी जगह?
ਇਹ
यो ਰੂੜੀਆਂ ਕੀ ਥੋੜ ਹੈ। ਫਿਰ ਇਸਨੇ ਕਿਸੇ ਕੀ ਰੂੜੀਆਂ ਬੋਲੇ, ਉਰੇ ਬੈਠ ਜਾਓ ਤੁਸੀਂ। ਫਿਰ ਅਸੀਂ ਉਰੇ ਸਾਫ ਸਫਾਈਆ ਕਰਕੇ
ਪਿੰਡ ਤਾਂ ਵਿਚਾਰਾ ਸਾਰਾ ਹੀ ਮਾਰੇ ਮਾ ਕੰਨੀ ਤਾ।
ਇਹ ਮੁੰਡਾ ਵੀ ਆਇਆ ਥਾ, ਮੁੰਡੇ ਨੇ ਵਿਚਾਰੇ ਨੇ ਕਿਹਾ। ਹੋਰ ਤੈਨੂੰ ਪਤਾ ਹੋਊ ਗਰੀਬੀ ਅਮੀਰੀ ਫਿਰ ਕੱਟਣੀ ਪੈਂਦੀ ਹੈ, ਕਿਆ ਕਰਾਂ, ਕਿਆ ਕਰਾਂ।
ਮੈਂ ਤਾਂ ਕਹਾਂ ਧੰਨ ਭਾਗ ਤੇਰਾ ਜੋ ਸਾਡਾ ਨਾਂ ਚੜ੍ਹਾ ਰਿਹਾ ਹੈ ਪੱਤਰਕਾਰ।
ਉਹ ਦੇਖ ਬੰਦਾ ਕਸ਼ਮੀਰ ਤੇ ਆਇਆ, ਕਿੱਥੇ ਦੇਖ ਰਿਹਾ।
ਹਾਂ, ਦੇਖ ਲੈ।
ਚਾਰ ਪੈਸਿਆਂ ਖਾਤਰ
ਵੇਚਣੇ ਖਾ ਫਿਰ ਰਿਹਾ ਢਿੱਡ ਖਾਤਰ। म्हारी तो इंटरव्यू बनावे नहीं तू, कोई म्हारा हीला भी करा किसी बाहर अंदर कह के।
बाहर का ही, बाहर अंदर की तरह।
यो भी जहाजियां देखणगे नहीं।
कोई कोठड़ा काठड़ा पाए जी म्हारा।
कोठड़े ने पए भी नहीं है।
इस कोठड़े तो क्या?
ਹਨੇਰੀ ਆਉਂਦੀ ਹੈ, ਦੇਖੋ ਪਹਿਲਾਂ।
ਹਨੇਰੀ ਹਵਾ ਜਦ ਉਹ ਸਾਰੇ ਡੰਡੇ ਟੁੱਟ ਗਏ, ਪਾਣੀ ਵੜ ਗਿਆ ਥਾ।
ਦੇਖੀ। ਮੀਂਹ ਆਇਆ ਤਾ ਕੱਲ੍ਹ ਪਰਸੋਂ।
ਜਦ ਤੂੰ ਤਰਪਾਲ ਦੇ ਗਿਆ ਥਾ।
ਇੱਕ ਪਹਿਲਾਂ ਤੂੰ ਤਰਪਾਲ ਦੇ ਕੇ ਗਿਆ ਥਾ, ਉਹ ਵੀ ਪਟ ਗਈ ਥੀ।
ਉਹ ਕਾਹਨੂੰ।
ਇਹ ਲਾਣੇਦਾਰ ਮੈਨੂੰ ਉਲਾਂਭਾ ਦੇ ਰਿਹਾ ਤਾ।
हैं।
ਕਾ ਵੀਡੀਓ ਬਣਾਣ ਕਾ ਸੀਗਾ, ਕਾ ਕਿਆ ਕਰਿਆ ਤੈਂ?
तो फिर ठीक है, क्या करया तो फिर ठीक है। कह का करा कुछ हीला म्हारा।
देखवा वालों का हाथ जोड़ के बेनती है।
ਇਹ ਦੇ।
ਬਸ ਹੱਥ ਬੰਨ੍ਹ ਕੇ ਹੀ ਬੇਨਤੀ ਹੈ ਪੱਤਰਕਾਰ ਜੀ ਸਾਰੇ ਮੂਹਰੇ।
ਹਾਂ, ਕੋਈ म्हारा ਹੀਲਾ ਕਰਾਓ।
ਇੰਨੀ ਅਰਜ਼ ਸੁਣੋਗੇ ਸਾਰੀ ਰੱਬ
ਬਾਬਾ, ਇਹ ਹੱਥ ਨਾ ਬੰਨ੍ਹੋ, ਹੋਰ ਕੋਈ ਮੇਰੇ ਗਲ ਪਾਪ ਚੜ੍ਹਾ ਰਹੀ ਹੈ।
ਨਾ, ਨਾ,
ਪਾਪ ਤਾਂ ਚੜ੍ਹੂਗਾ ਜੇ ਗਰੀਬਾਂ ਦੀ ਨਾ ਪੁਕਾਰ ਹੋਈ ਤਾਂ।
ਪਾਪ ਕਾਸ ਕਾ, ਤੂੰ म्हारे ਧੀਆਂ ਪੁੱਤਾਂ ਵਰਗਾ, ਪਾਪ ਕਾਸ ਕਾ।
ਤੁਹਾਡੀ ਨਗਰੀ ਦੀ ਤੁਹਾਡੀ ਰੋਟੀਆਂ ਖਾ ਕੇ ਪਲੇ ਆ।
ਤੂੰ ਤਾਂ ਮੈਨੂੰ ਦਰਸ਼ਨ ਵੀ ਕਈ ਸਾਲ ਬਾਅਦ ਦੇ।
ਆਹੋ, ਖਾਸਾ ਚਿਰ ਹੋ ਗਿਆ।
ਕਿੱਧਰ ਨੂੰ, ਬਾਹਰਲੇ ਮੁਲਕ ਨੂੰ ਵਗ ਗਿਆ ਤਾ ਕੋਈ?
ਨਾ, ਨਾ, ਉਰੀ ਤਾਂ ਮੈਂ ਨਹੀਂ ਕਿਤੇ ਗਿਆ। ਅੱਛਾ। ਮੇਰਾ ਤਾਂ ਉਰੀ ਬਾਹਰਲਾ ਮੁਲਕ ਹੈ, ਤੁਹਾਨੂੰ ਪਤਾ ਹੀ ਹੈ।
ਅੱਛਾ।
ਥਾਰੇ ਵਾਂਗੂ ਮੈਂ ਵੀ ਕਦੇ ਕਿਤੇ ਰੋਟੀਆਂ, ਕਦੇ ਕਿਤੇ।
ਪਰਿਵਾਰ ਤਾਂ ਤੇਰਾ ਠੀਕ ਹੈ ਸਾਰਾ?
ਵਧੀਆ, ਵਧੀਆ।
ਬੱਚੇ ਤੇਰੇ?
ਸਭ ਠੀਕ ਹੈ।
ਬਸ, ਮੌਜਾਂ ਹੀ ਚਾਹੀਦੀ ਬੱਚਿਆਂ।
ਲਾਣੇਦਾਰ, ਹੁੱਕਾ ਫਿਰ ਜੋ ਕਿੱਥੇ ਲਿਆ ਤਾ?
ਹੁੱਕਾ ਜੀ ਬਾਪ ਦਾਦਿਆਂ ਦਾ ਪੁਰਾਣਾ।
ਕਿੰਨਾ ਕੁ ਪੁਰਾਣਾ?
ਇਹ ਹੋਣਾ ਮੇਰੀ ਖਿਆਲ ਮੈਂ ਤਿੰਨ ਕੁ ਪੀੜ੍ਹੀਆਂ ਦਾ।
ਅੱਛਾ, ਹੋ ਗਿਆ 40-50 ਸਾਲ?
ਜ਼ਿਆਦਾ, ਤਿੰਨ ਪੀੜ੍ਹੀਆਂ।
70-80 ਸਾਲ ਹੋ ਗਏ। ਤਿੰਨ ਪੀੜ੍ਹੀਆਂ, 25 ਸਾਲ ਮੈਂ ਪੀੜ੍ਹੀ ਆ ਜਾਇਆ।
200 ਸਾਲ ਮਾ, ਜਦ ਕੇ ਤਾਂ 100 ਸਾਲ ਕੇ ਹੋ ਕੇ ਮਰੇ ਤੇ।
ਅੱਛਾ।
ਹੋਰ 80-90 ਤੇ ਤਾਂ ਕਰ।
मेरा ताया नहीं था?
ਇਹ ਪੜ੍ਹ ਨਹੀਂ ਸਕਦੇ ਜੀ।
मेरा ताया था नहीं, 1.5 साल का हो,
ਤੁਸੀਂ ਤਾਂ ਪੜ੍ਹੇ ਵੀ ਹੋ।
150 वर्ष का होकर
ਵੀਡੀਓ ਪੜ੍ਹਾਈ ਹੈ ਨਾ।
150?
150 वर्ष का होकर।
ਲੈ ਲੈ।
ਸੱਚੀ ਨੂੰ।
ਇਹ ਗੱਲ ਲਿਖਿਆ ਪਤਾ
ਝੂਠ ਨਹੀਂ ਬੋਲਦੇ।
ਮੈਂ ਉਹੀ ਦੱਸ ਰਿਹਾ ਨਾ, ਜਦ ਕੀ ਪੜ੍ਹਾਈ ਹੈ, ਦੇਖ ਲਓ।
ਲਿਖਿਆ ਹੋਇਆ ਤਾਂ।
ਪਤਾ ਨਹੀਂ ਕਿਆ ਲਿਖਿਆ ਵਾ।
ਹਾਂ, ਪਹਿਲੀ ਕਾ ਪੁਰਾਣਾ ਹੈ।
ਇਹ ਫਿਰ ਥਾਰੇ ਬਾਬੇ ਦਾਦਿਆਂ ਦਾ।
ਬਾਬੇ ਦਾਦਿਆਂ ਦਾ। ਨਹੀਂ, ਜਿਹੜੀ ਇੰਟਰਵਿਊ ਬਣਾਉਂਦੇ ਹੋ ਤੁਸੀਂ, ਲੈ ਜਾਂਦੇ ਹੋ, ਕਿਆ ਖਾਤਰ ਲੈ ਜਾਂਦੇ ਹੋ, ਇਹ ਦੱਸ।
ਇਹ ਬਸ ਸੁਣਾਈ ਹੋਈ ਤਾਂ।
ਲੋਕ ਸੁਣੇਗੇ।
ਹਾਂ, ਫਿਰ ਲੋਕ ਸੁਣ ਕੇ ਕਿਆ ਕਰਨਗੇ? ਉਹ ਵੀ ਤਾਂ ਪਿੱਛੇ ਤੋਂ ਬਾਤ ਵੀ ਕਹਿੰਦੇ ਹੋਣੇ ਕੁਛ ਨਾ ਕੁਛ।
ਉਹ ਲਿਖਦੇ ਆ ਆਪਣੇ ਵੀ ਮਨ ਦੇਖਿਆ ਵੀ ਥਮੇ ਤਾਂ ਝੁੱਗੀ ਮੈਂ ਹੱਸ ਰਹੇ ਆ, ਹਮੇ ਕੋਠੀ ਮੈਂ ਵੀ ਨਹੀਂ ਹੱਸ ਰਹੇ। ਮਨ ਕੋਠੀ ਕੇ ਵਿੱਚ ਵੀ ਜਿਹੜੀ 5 ਕਰੋੜ ਕੀ ਹਾਸੀ ਨਹੀਂ ਆ ਰਹੀ।
ਉਹ ਬਹੁਤ ਹੱਸਦੇ, ਮੌਜਾਂ ਲੈ ਰਹੇ ਉਹ ਤਾਂ ਗੱਦਿਆਂ ਮਾ ਪਏ।
ਹੈਂ?
ਉਹਨਾਂ ਨੂੰ ਤਾਂ ਮੌਜ ਹੈ।
ਇੱਕ ਨਾ ਅੱਜ ਮੈਂ ਵੀਡੀਓ ਦੇਖੀ, ਕਹਾ ਵੀ ਇਸ ਪਿੰਡ ਕੇ ਵਿੱਚ ਨਾ 5-5 ਕਰੋੜ ਦੀਆਂ ਕੋਠੀਆਂ,
ਵਿਚਾਰੇ ਕਮਾਈ ਕਰਦੇ ਆ ਜੀ।
ਨਹੀਂ ਵੀ ਰਹਿ ਤਾਂ ਬੰਦਾ 5 ਲੱਖ ਵਾਲੀ ਵੀ ਸਕਦਾ।
और से 5 करोड़ वाले का क्या?
ਨਾ ਦੱਸੋ।
थोड़े में भी सार ले बग्गे, दो एक कोठे में भी बंदा सार ले, जे किसके होवे तो। म्हारे वर्गे गरीबां का तो नहीं है कुछ हीला।
ਨੀਤ ਸਿੱਧੀ ਰਹਿਣੀ ਚਾਹੀਦੀ ਹੈ।
हाँ।
ਮਹਿਲਾਂ 'ਚ ਵੀ ਰਹਿਣਾ, ਇੱਕ ਦੇਖੋ ਜਿਹੜੇ ਪੱਥਰਾਂ ਤੇ ਪਏ ਨੇ, ਉਹਨਾਂ ਨੇ ਵੀ ਟਾਈਮ ਕੱਢ ਲੈਣਾ।
ਝੁੱਗੀਆਂ में भी रहना। ਹੁਣ ਝੰਡਾ ਗਰਾਊਂਡ ਮੈਂ ਬੈਠੇ ਤੇ ਹਮਾਰੇ ਗੈਲ ਕੇ, ਸਾਰਿਆਂ ਨੂੰ ਜਗ੍ਹਾ ਦੇ ਦਿੱਤੀ ਝੰਡਾ ਗਰਾਊਂਡ ਰਾਜਪੁਰੇ।
ਰਾਜਪੁਰੇ।
ਬਈਆਂ ਨੂੰ ਵੀ, ਹਮਾਰੇ ਗੱਡੀਆਂ ਵਾਲਿਆਂ ਨੂੰ ਵੀ, ਸਾਰਿਆਂ ਨੂੰ ਜਗ੍ਹਾ ਦੇ ਦਿੱਤੀ।
ਭਈਆਂ ਨੂੰ ਤਾਂ ਪਹਿਲਾਂ ਦੇ।
ਹਾਂ, ਬਈਆਂ ਨੂੰ ਵੀ ਦੇ ਦੀ ਉੱਥੇ, ਬਈਆਂ ਨੂੰ ਦੇ ਦੀ, ਹਮਾਰੇ ਗੈਲ ਕੇ ਬੰਦਿਆਂ ਨੂੰ ਵੀ ਦੇ।
ਪਰ ਪਤਾ ਕਿਆ ਲਾਣੇਦਾਰ, ਉਰਾ ਹੈ ਥਾਰੇ ਪਾ ਗਾਂਵ ਕੀ ਉਹ ਤਾਂ ਹੈ ਨਾ, ਉੱਥੇ ਉਹਨਾਂ ਕਾ ਪਿੰਡ ਥੋੜੀ ਕੋਈ। ਪਿੰਡ ਵਾਲੇ ਸਾਰੇ ਥਾਰੀ ਗੈਲ।
ਹਾਂ, ਉਨਕਾ ਕਿਹੜਾ ਪਿੰਡ ਹੈ?
ਕੁਛ ਵੀ ਨਹੀਂ।
ਉਹਨਾਂ ਨੂੰ ਬਹੁਤ ਚਾਹੁੰਦੇ ਲਾ ਲਾ ਮੰਡੀ में। ਟਾਈਮ ਕੱਟ ਰਹੀ ਹੈ।
ਕੋਈ ਸਾਡਾ ਬੰਦਾ ਵੀ ਦੇਖਿਆ ਜੀ ਕੰਮ ਕਰਦਾ? ਅਸੀਂ
ਆਪਣੀਆਂ ਨਸਲਾਂ ਵਿਗਾੜ ਰਹੇ ਆ ਭਈਏ, ਨਸ਼ਿਆਂ ਪਾ ਲਾ ਲਾ ਕੇ।
ਅਸੀਂ ਸਾਰਿਆਂ ਦੇ ਪਿਛੋਕੜ।
ਉਹ ਬਾਗੜੀ ਨਹੀਂ ਦੇਖੇ ਕੋਈ ਇਹੋ ਜਿਹਾ
ਨਾ ਵੇ, ਮਾਰੇ ਕੋਈ ਨਹੀਂ ਕਰਦੇ, ਮਾਰੇ ਨਿਆਣੇ ਵੀ ਨਹੀਂ ਇਹੋ ਜਿਹਾ ਕੰਮ।
ਰੱਬ ਕਰਾਵੇ ਵੀ ਨਾ ਕਦੇ ਵੀ।
ਵਾਹਿਗੁਰੂ ਕਰਾਵੇ ਵੀ ਨਾ ਇਹੋ ਜਿਹਾ।
ਐਸੇ ਹੀ ਪਰਦੇ ਮਾ ਜਾਨ ਲਿਕੜ ਜੇ ਉਹੀ ਚੰਗੀ ਹੈ।
ਲਫਾਫਾ ਹੋ ਰਹੀ ਹੈ, ਉਹ ਬੋਰੀ ਉੱਪਰ ਪੜੀ।
ਲੈ ਵੀ ਕੁੱਥਾ ਖੇੜੀ ਨਾ ਰਾਜਪੁਰੇ ਕੇ ਲਵੈ। ਹਮ ਬੈਠੇ ਤੇ ਪਹਿਲਾਂ ਵੀ ਆਇਆ ਤਾਂ ਇੱਕ ਵਾਰ ਮੈਂ ਨਾ, ਵਾ ਲਾਣੇਦਾਰ ਕੋਲ ਹਮਾਰੀ ਪੁਰਾਣੀ ਜਾਣ ਪਛਾਣ ਹੈ, ਇਸ ਕਰਕੇ ਮੈਂ ਕਈ ਵਾਰ ਖੁੱਲੀਆਂ ਬਾਤਾਂ ਕਰ ਲਿਆ ਕਰਾਂ। ਤੇ ਹੁੱਕਾ ਚੱਲ ਰਿਹਾ। ਸਭ ਤੋਂ ਬੜੀ ਬਾਤ ਹੈ ਵੀ ਕਰਜ਼ਾ ਤਾਂ ਕੋਈ ਨਹੀਂ।
ਨਾ ਜੀ ਨਾ,
ਜਿਸ ਪਾ ਅੱਜ ਕੀ ਤਰੀਕ ਮੈਂ ਕਰਜ਼ਾ ਨਹੀਂ, ਇਸ ਤੇ ਬੜਾ ਅਮੀਰ ਕੋਈ ਨਹੀਂ।
ਕੋਈ ਕਰਜ਼ਾ ਨਹੀਂ ਹੈ ਬੁੱਗੇ, ਝੂਠ ਨਹੀਂ ਕਹਿੰਦੇ, ਚਾਹੇ ਹੁਣ ਗੱਲ।
ਕਰਜ਼ਾ ਨਹੀਂ ਹੈ, ਬਸ ਲਾਈਟ ਨਹੀਂ ਹੈ।
ਲਾਈਟ ਨਹੀਂ ਹੈ।
ਹੈਗੀ, ਝੌਂਪੜੀ।
ਝੌਂਪੜੀ ਚ ਆ, ਹੋਰ ਕਰਜ਼ਾ ਕੁਰਜ਼ਾ ਕੁਛ ਨਹੀਂ ਹੈ।
ਝੌਂਪੜੀ ਹੈ।
ਕਰਜ਼ਾ ਲੈ ਕੇ ਕਾਸ ਕੀ ਗੱਲ ਤਾਂ।
ਨਹੀਂ, ਮੇਰੀ ਬਾਤ ਸੁਣੋ, ਤੁਮੇਂ ਕਹ ਰਹੇ ਕਰਜ਼ਾ ਨਹੀਂ, ਚਲੋ ਵੀ ਝੁੱਗੀ ਮਾ ਰਹਿ ਰਹੇ हैं।
ਨਾ ਜੀ, ਕਰਜ਼ਾ ਨਹੀਂ।
ਲੱਡੂ ਖਾ ਰਹੇ हैं ਆਪਾਂ।
ਹਾਂ।
ਖਾ ਕੇ ਹਟੇ ਨਾ ਇਹ ਵੀ ਲੱਡੂ?
ਹਾਂ।
ਘਾਟਾ ਤਾਂ ਨਹੀਂ ਖਾਣੇ ਪੀਣੇ ਕੋਈ?
ਨਾ, ਨਾ, ਖਾਣੇ ਪੀਣੇ ਤੋਂ ਰੁਜ਼ਗਾਰ।
ਰੋਟੀ ਰੱਬ ਦਿੰਦਾ ਹੈ ਜੀ ਸਭ ਨੂੰ। ਰੋਟੀ ਦਿੰਦਾ ਹੈ।
ਮੁਰਗਾ ਕਿੰਨੇ ਦਿਨ ਬਾਅਦ?
ਨਹੀਂ।
ਮੁਰਗਾ ਨਹੀਂ ਖਾਂਦੇ।
ਬੱਕਰਾ?
ਬੱਕਰਾ ਕਦੀ
ਕਦੇ ਹੋਇਆ, ਦੋ ਤਸਲੇ ਜ਼ਿਆਦਾ ਵਿਕ ਗਏ ਤੇ ਖਾ ਲੈਣਾ।
ਨਹੀਂ ਤਾਂ ਨਾ।
ਜੇ ਨਾ ਤਾਂ ਨਾ ਸਹੀ।
ਨਹੀਂ, ਨਾ ਸਹੀ।
ਜੇ ਦੋ ਤਸਲੇ ਜ਼ਿਆਦਾ ਵਿਕੇ ਤੇ ਬੱਕਰਾ।
ਹਾਂ, ਜੇ ਨਹੀਂ ਹੋਵੇ।
ਹੱਥਾਂ ਨੇ ਜੋੜਨਾ ਨਹੀਂ।
ਨਾ।
ਹਾਂ।
ਜੋੜਦੇ ਤਾਂ ਹੁਣ ਨੂੰ ਕੋਠੀਆਂ ਨਾ ਪਾ ਲੈਂਦੇ।
ਬਾਹਰੋਂ ਕਾਢੇ ਹਾਂ, ਜੋੜਨਾ।
ਸਾਡੇ ਜਿੰਨਾ ਕੰਮ ਵੀ ਨਹੀਂ ਤਾਂ ਕਿਸੇ ਪਾ।
ਪਹਿਲਾਂ ਤਾਂ ਬਹੁਤ ਨੇ ਤਸਲੇ, ਬਾਲਟੀਆਂ ਤੇ ਖੁਰਚਣੇ ਨਹੀਂ।
ਦਾਤੀ, ਖੁਰਪਾ, ਬਲਦਾਂ ਦਾ।
ਲਾਣੇਦਾਰ, ਤੈਂ ਵੀ ਵੇਚੇ ਗਏ?
हाँ, बेचा। वो टाइम ऐसा था, उस टाइम में जगह भी सस्तियां थी, मिल भी जाए थी। ਜਦ ਮਾਰੇ ਗੱਡੀਆਂ ਵਾਲੇ ਵਪਾਰ ਕਰਿਆ ਕਰੇ ਥੇ। ਹੁਣ ਕੁਛ ਨਹੀਂ ਰਿਹਾ। ਜਦ ਕੀ ਖਰੀਦੀ ਵੀ ਹੁੰਦੀ, ਹੁਣ ਕੰਮ ਆ ਜਾਂਦੀ। ਇਬ ਲੈਣੇ ਨੂੰ ਹੈ ਨਹੀਂ 1 ਰੁਪਈਆ ਵੀ, ਕਾਸ ਕੀ ਖਰੀਦਾ।
ਇਹ ਲੋਕ ਤਸਲੇ ਤੁਸਲੇ ਕੁਛ ਨਹੀਂ ਵੇਚਦੇ?
ਨਾ, ਨਾ, ਕੁਛ ਵੀ ਨਹੀਂ ਵਿਕਦਾ।
ਸੱਚ ਮੰਨੋਗੇ ਨਾ, ਹੁਣ ਵੀ ਇਹ ਦਵਾਈ ਵੀ ਤੇਰੇ ਹੁੰਦੇ
ਆ। ਦੇਖ ਕਿੱਡਾ ਪੈਰ ਸੁੱਜ ਰਿਹਾ, ਮੈਨੂੰ ਤੇ 4 ਮਹੀਨੇ ਹੋ ਗਏ ਮੰਜੇ ਪਏ ਨੂੰ, ਗੋਡਾ ਦੁਖਦਾ ਮੇਰਾ। ਕੰਮ ਕਾਰ ਨਹੀਂ ਹੁੰਦੇ, 4 ਮਹੀਨੇ ਹੋ ਗਏ।
ਲਾਣੇਦਾਰ ਮਿਲਿਆ ਤਾਂ ਮੈਨੂੰ ਕਹਾ ਯੂਰੀਆ ਪਾ ਰਿਹਾ।
4 ਮਹੀਨੇ ਹੋ ਗਏ ਮੈਨੂੰ ਵਿਹਲੀ ਬੈਠੀ।
ਮੈਂ ਹੱਸ ਰਿਹਾ ਤਾਂ, ਮੈਂ ਜੱਟ ਤਾਂ ਯੂਰੀਆ ਪਾ ਰਹੇ ਤਾਂ ਉਹ ਘਟਾ ਰਿਹਾ।
<laughs> ਇਹਨੂੰ ਯੂਰੀਆ ਆਇਆ ਵਾ, ਮੇਰਾ ਵੀ ਗੋਡਾ ਦੁਖਾ, ਮੈਨੂੰ 4 ਮਹੀਨੇ ਹੋ ਗਏ, ਕਿਆ ਕਰਾਂ ਦਵਾਈ।
ਇਹ ਵੀ ਜਿਹੜਾ ਉਹ ਆਪਣਾ ਤਾਂ ਬਾਲਟੀਆਂ ਦਾ ਤਸਲੇ ਵਾਲਾ ਸਾਰਾ ਕੰਮ ਬੰਦ ਹੋ ਗਿਆ?
ਸਾਰਾ ਬੰਦ ਜੀ।
ਬੰਦ ਸਾਰਾ।
सारा काम बंद।
ਵਿਕਣੇ ਤੇ ਹਟ ਗਿਆ।
बिकने तो हट गया, कुछ भी नहीं, म्हारा रोजगार ही नहीं रहा।
म्हारा तो हाथ जोड़ बिना बेनती था, देखो।
ਸਾਡੀ ਤਾਂ ਬਸ ਇੰਨੀ ਬੇਨਤੀ ਹੈ ਸਾਰੇ ਮੂਹਰੇ।
ਬਸ ਦੁਨੀਆ ਕਿੱਥੇ म्हारा कोई ਹੀਲਾ ਹੋ ਜਾ ਭਗਵਾਨ ਗਰੀਬਾਂ ਕਾ। ਹੋਰ ਸਾਨੂੰ ਕੋਈ ਪੈਸੇ ਕੀ ਲੋੜ ਨਹੀਂ, ਧੇਲੇ ਕੀ ਲੋੜ ਨਹੀਂ।
ਵੀ ਕੋਠਾ ਪੈ ਜਾਏ।
ਬਸ ਠਿਕਾਣਾ ਹੋ ਜਾ म्हारा।
ਸਾਨੂੰ ਕੋਈ ਹੋਰ ਕਾਸੇ ਦੀ ਲੋੜ ਨਹੀਂ।
ਬਸ ਮੰਗ ਤੰਗ ਕੇ ਹੀ ਗੁਜ਼ਾਰਾ ਕਰ ਲਿਆ।
ਇੱਕ ਲੜਕੀ ਹੈ, ਮੇਰੇ ਭਾਈ ਪਾ ਦੋ ਕੁੜੀਆਂ ਹੈ।
म्हारे पे केड़ा बुग्गे ਮੁੰਡਾ है, एक ਦੋਹਤਾ है।
ਰੁਜ਼ਗਾਰ ਕੋਈ ਨਹੀਂ ਕੰਮ ਮਾਰਾ।
ਚਲੋ, ਇਹ ਤਾਂ ਤਸਲੇ ਥਾਰੇ ਹਟ ਗਏ ਜੀ, ਜੇ ਤਸਲੇ ਵਿਕਦੇ ਹੁੰਦੇ ਮੈਂ ਵੀ ਆ ਜਾਂਦਾ ਬੱਕਰਾ ਖਾਣ।
ਆ ਜੀ, ਬੱਕਰਾ तो ਤੈਨੂੰ ਖਿਲਾ ਦੇਂਗੇ, क्या है।
ਅੱਛਾ।
हाँ, हाँ।
ਬੀਬੀ।
ਹੋਰ ਦੋ ਤਸਲੇ ਹੋਰ ਵੇਚ ਆਵਾਂਗੇ ਕਿਤੇ ਨਾ ਕਿਤੇ, ਜਿੱਥੇ ਇੱਕ ਦਿਹਾੜੀ ਲੱਗੇਗੀ।
ਨਾ ਖਿਲਾ ਦਿਆਂ ਤੈਨੂੰ। ਲੈ।
ਮੈਨੂੰ ਸੁਨੇਹਾ ਭੇਜੀਂ ਫਿਰ ਜਿੱਦਣ ਬੱਕਰਾ ਬਣੇਗਾ।
ਹਾਂ, ਤੇਰੀ ਰੋਟੀ ਖਾਤਰ, ਬੱਕਰੇ ਖਾਤਰ ਥੋੜੀ ਉਹ ਪੁੱਤ।
ਜਿਹਦੇ ਘਰ ਰੋਟੀ ਚਾਹ ਨਹੀਂ ਜੀ,
ਚਾਹੇ ਕਿਸੇ ਤੇ ਤਾਰਾ ਲਿਆ ਕੇ ਖਿਲਾ ਦਿਆਂ ਪੈਸੇ।
ਵਾਹ ਜੀ।
ਹਾਂ।
ਹੁਣ ਕੋਈ ਪੱਲਾ ਥੋੜੋ ਚੱਕ ਰੱਖਿਆ, ਕੋਈ ਜਵਾਬ ਨਹੀਂ ਦਿੰਦਾ।
ਹਾਂ। खाने का क्या, ਢਿੱਡ में रोटी पानी खाने की चीज का कोई होंदा नहीं।
ਸਹੀ।
हाँ, बस।
ਲੈ ਵੀ ਥਮੇ ਬਾਤਾਂ ਸੁਣੀਆਂ, ਮੈਂ ਤਾਂ ਆਇਆ ਅੱਜ, ਮੈਂ ਕਿਹਾ ਚਲੋ ਬਾਤਾਂ ਸੁਣਾਵਾਂ, ਬੜੇ ਚਿਰ ਹੋ ਗਏ।
ਵਧੀਆ ਕਰਿਆ ਆ ਗਏ। ਵਧੀਆ ਕਰਿਆ।
ਇਹ ਕੁੜੀ ਕਿਆ ਕਹਿ ਰਹੀ ਹੈ ਆਪਣੀ ਬੋਲੀ ਮੇਂ?
ਕਹਿ ਰਿਹਾ ਕਿ ਚੰਗਾ ਕਰਿਆ ਆ ਗਏ ਤੁਸੀਂ।
ਇਹ ਥਾਰੀ ਬੋਲੀ ਕਿਹੜੀ ਹੈ? ਬਾਗੜੀ?
ਬਾਗੜੀ, ਬਾਗੜੀ।
ਰਾਜਸਥਾਨੀ।
ਹਾਂ।
ਬਾਗੜੀ ਨਹੀਂ, ਹੋਰ ਹੈ ਥੋੜੀ ਨਾ।
ਰਾਜਸਥਾਨ।
ਰਾਜਸਥਾਨੀ ਬਾਗੜੀ ਹੈ।
ਘਰ ਮਾ ਉਹੀ ਬੋਲੀ ਬੋਲਾਂ ਥਮੇ?
ਹਾਂ।
ਆਪਣੀ ਤਾਂ ਆਪਸਰੀ ਮਾ ਉਹੀ ਬੋਲਾਂ, ਥਾਰੀ ਗੈਲ ਜੱਟਾਂ ਵਾਲੀ ਵੀ ਬੋਲਦੇ ਹਾਂ।
म्हारी गैल म्हारे ਵਾਲੀ।
ਹਾਂ, ਬਈਆਂ ਗੈਲ ਬਈਆਂ ਵਾਲੀ, ਰਾਜਸਥਾਨੀਆਂ ਗੈਲ ਰਾਜਸਥਾਨੀ।
ਉੱਠੀ ਅੱਬੇ ਦੇ ਬਾਟੇ ਤੇ ਕੋਈ ਅੱਬੇ ਥੋੜੀ।
ਲੈ ਵੀ ਮੈਂ ਤੁਹਾਨੂੰ ਦਿਖਾਵਾਂ ਵੀ ਨੇ ਬੈਠੇ, ਇੱਕ ਮਿੰਟ, ਕਿੱਥੇ ਬੈਠੇ ਆ। ਚੱਕ ਨੇ ਦੇਖੋ ਬਈ, ਉਰੇ ਜਿਹੜਾ ਹੈਗਾ ਨਾ, ਇਹਨਾਂ ਕਾ ਜੋ ਸਾਰਾ ਤੁਹਾਨੂੰ ਦਿਖ ਰਿਹਾ ਹੋਣਾ ਵੀ। ਜੋ ਗਰਾਊਂਡ ਕੇ ਵਿੱਚ ਬੈਠੇ ਆ। ਜੇ ਕੁੜੀ ਨੇ ਚੁੱਲ੍ਹਾ ਤਪਾਇਆ ਵਾ, ਉਰੇ ਗੈਸ ਨਹੀਂ, ਕੁਛ ਨਹੀਂ ਹੈਗਾ। ਗੈਸ ਨਹੀਂ ਹੈ ਥਾਰੇ ਪਾ?
ਨਾ ਬੁੱਗੇ।
ਗੈਸ ਹੈ ਨਹੀਂ?
ਨਾ ਗੈਸ ਨਾ।
ਵਧੀਆ, ਤੁਹਾਨੂੰ ਕਿਹੜਾ ਪੈਸੇ ਦੇਣੇ ਪਵਾਂ ਵੀ ਆਪੇ ਉਹ ਕਰ ਲਿਆ। ਪਾਥੀ ਕਿੱਥੇ ਲਿਆਵਾਂ ਫਿਰ?
ਪੱਥ ਲੈ ਹੈ।
ਪੱਥ ਲਿਆ, ਹਾਂ।
ਆਪੇ ਗੋਹਾ?
ਮੰਗ ਲਿਆ ਮਾਂ।
ਗੋਹਾ ਕਿਸੇ ਤੇ ਤਾਂ ਗਿਰਵਾ ਲਿਆ।
ਇੱਕ ਉਹ ਬੀਬੀ ਬੈਠੀ ਹੈ, ਜੋ ਮਾਮੀ ਕੀ ਕੌਣ ਹੈ?
ਭੈਣ ਹੈ ਜੀ ਮੇਰੀ।
ਭੈਣ ਹੈ। ਥਾਰੇ ਕਿੰਨੀਆਂ ਝੁੱਗੀਆਂ?
दो है बस, दो उधर पर है।
इसमें गर्मी में तो नहीं अंदर ਪੈ ਸਕਦੇ, ਅੰਦਰ ਤਾਪ ਹੈ ਬਹੁਤ, ਹੈ ਨਹੀਂ?
ਹਾਂ ਬੁੱਗੇ, ਕਿੱਥੇ ਪਿਆ ਜਾ।
ਹੁੱਕਾ ਹੋ ਗਿਆ 200 ਸਾਲ ਪੁਰਾਣਾ ਹੈ। ਹੁੱਕਾ 200 ਸਾਲ ਪੁਰਾਣਾ ਹੋ ਗਿਆ।
ਹਾਂ ਜੀ, ਪੱਕਾ। ਵਾਹ, ਹੱਥ ਬੰਨ੍ਹ ਕੇ ਹੀ ਬੇਨਤੀ ਹੈ।
ਯੋ ਆਪਣੇ ਅੰਦਰ ਕੂਲਰ ਦਾ ਪਿਆ, ਬਿਜਲੀ ਕਹਾਂ ਹੈ ਨਹੀਂ?
ਹਾਂ, ਕਿੱਥੇ ਉਹੀ ਪਿਆ, ਬਿਜਲੀ ਹੈ ਹੀ ਨਹੀਂ ਉੱਧਰ।
ਉੱਧਰ ਸੀ ਯਾਰ ਮਾੜੀ ਚ।
ਜਿੱਥੇ ਮਾੜੀ ਮਾ ਨਹੀਂ ਥੇ, ਜਦ ਮਾੜੀ ਕੀ ਲਾਈਟ ਲਾਈ ਵੀ ਥੀ, ਜਦ ਰੱਖਿਆ ਹੋਇਆ ਥਾ। ਭਾਈ ਸਾਰੇ ਬਾਹਰ ਅੰਦਰ ਗਏ ਵੇ ਬੰਦਿਆਂ ਨੂੰ ਬੇਨਤੀ ਹੈ ਹਮਾਰੀ, ਭਾਈ ਕੋਈ ਹਮਾਰਾ ਹੀਲਾ ਕਰਾ ਦੇ।
ਵੀ ਉਹ ਚੰਗੀ ਬਾਤ ਹੈ।
ਹੈ ਤਾਂ ਕੌਣ ਜੀ?
वो बीबी हंस रही है थारी बात सुन के, क्या बात कही थाने?
और रो रही है जी।
हंस रही है।
कह रही, मेरा टाइम तो लंघ गया, इनका कित्थे लंघेगा?
सबका टाइम लंघ जाना, थारे पे कर्जा कोई नहीं हैगा।
बस हो गया।
जब थारे पे कर्जा नहीं समझो, फिर आनंद है।
हाँ।
कि नहीं?
हाँ जी।
म्हारा यो कर्जा नहीं है, जेड़े दो ते यो बच्चे पाल रखे, म्हारे वाली तो लंघ गई, बच्चे कित्थे जाणगे?
बच्ची तो इक्को ही है।
वो मुंडा है एक।
कोई नहीं, रब सब नूं दे।
मुंडा भी है 1.5 साल का।
महाराज ने लिख्या बाणी सबर करे राजा वा।
हाँ, मुंडा भी है। और हमें तो भाई कट लेंगे, हमारे बच्चे कित्थे जाणगे?
ਸਾਡੀ ਤਾਂ ਕੋਈ ਸੁਣਾਈ ਨਹੀਂ ਕਰੀ, ਕੋਈ ਸੁਣਾਈ ਨਹੀਂ ਕਰੀ, ਕੁੜੀ ਬਾਰੇ ਵੀ ਕਿਸੇ ਨੇ ਸੁਣਾਈ ਨਹੀਂ ਕਰੀ।
ऐसे तीन चार बारी कुड़ी के रोला पै गया था ब्याह का, मुन्नू तीन चार बारी थाने में फड़ाया, पैसे लेकर पुलिस वाले छੱਡ गए। वो भी हिल्ला नहीं बना।
ਛੋਕਰੇ ਨੂੰ।
हाँ।
ਚਲੋ ਲੈ ਵੀ, ਉੱਥਾ ਖੜੀ ਤੇ ਤਮਨੇ ਸੁਣਿਆ ਅੱਜ ਇਹਨਾਂ ਦੀਆਂ ਬਾਤਾਂ। ਲਾਣੇਦਾਰ ਬਾਰੀਆ ਔਰ ਆਪਣਾ ਨਾਮ ਕਿਆ ਥਾ?
ਰਮਤਾ।
ਰਮਤਾ, ਜੋ ਪਹਿਲੀ ਵਾਰ ਸੁਣਿਆ ਵੀ ਬੰਦਿਆਂ ਵਰਗਾ ਨਾਮ ਹੈ।
ਆਹੋ, ਮੇਰਾ, ਹਾਂ।
ਸੋ ਉਧਰ ਉਹ ਬੀਬੀ ਤਾਂ ਆਈ ਨਹੀਂ, ਇੱਕ ਗੁੱਡੀ ਹੈ, ਇਹਨੇ ਆਪਣੀ ਪਹਿਰਾਵਾ ਛੱਡ ਗਈ ਜੋ, ਇਹ ਕਹਾ ਤਾਂ ਮੈਂ ਵਿਆਹ ਬੂਹ ਨੂੰ ਪਾਵਾਂ। ਕੜੇ ਦੱਸਿਆ ਥਾਨੇ ਚਾਂਦੀ ਵਾਲੇ ਨਹੀਂ ਨੇ?
ਨਾ, ਨਾ।
ਮੈਂ ਕਿਹਾ ਚਾਂਦੀ
ਗਿਲਟ ਕੇ ਨਾ ਹੋਗੇ, ਗਿਲਟ ਕੇ।
ਫੇਰ ਤਾਂ ਹੁਣ ਨੂੰ ਬਥੇਰੀ ਮਹਿੰਗੀ ਤੀ, ਜਿਹੜੇ ਕਮਰਾ ਸੱਤ ਦਿੰਦੇ।
ਹੁਣ ਤਾਂ 3 ਲੱਖ ਨੂੰ ਹੋ ਰਹੀ ਚਾਂਦੀ।
ਲੈ।
ਹੋਰ।
3 ਲੱਖ ਰੁਪਏ ਕਿਲੋ।
ਹਾਂ, ਹਾਂ, ਇਹ ਵੀ ਕਿੱਥੇ ਚਾਂਦਾ ਪਿਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਹੈ ਵੀ ਜਿਨ੍ਹਾਂ ਨੇ ਸੁਣਿਆ। ਤੇ ਦੋ ਤਸਲੇ ਨੇ ਕਹਿ ਰਹੇ ਆ ਵੀ ਜਿੱਦਣ ਹੋਰ ਕਿਤੇ ਮੌਕਾ ਲੱਗ ਗਿਆ, ਜੇ ਕਿਤੇ ਵਿਕ ਗਏ, ਬੱਕਰਾ ਖਿਲਾਵੇਂਗੇ। ਠੀਕ ਹੈ ਲਾਣੇਦਾਰ?
ਠੀਕ ਹੈ।
ਵਧੀਆ ਜੀ।
ਮੁੱਕਰੇ ਨੇ ਇਸ ਬਾਤ ਤੇ ਫਿਰ?
ਬਿਲਕੁਲ ਨਹੀਂ ਮੁੱਕਰਦੇ ਜੀ। ਜੇ ਮੁੱਕਰਦੇ ਹਾਂ ਨਾ ਕਰਕੇ ਲਿਕੜੇ ਤੇ ਚਿੱਤੌੜਗੜ੍ਹ ਤੇ, ਨਹੀਂ ਤਾਂ ਮੁੱਕਰਦੇ ਫਿਰ ਜਾ ਕੇ ਵੜ ਜਾਂਦੇ ਉੱਥੇ।
ਠੀਕ ਹੈ।
ਆਪਦੇ ਦੀਨ ਖਾਤਰ ਹੀ ਬੈਠੇ ਹਾਂ ਅਸੀਂ ਤਾਂ।
ਠੀਕ ਹੈ ਜੀ, ਬਹੁਤ ਧੰਨਵਾਦ।